ਪ੍ਰੋਗਰਾਮ ਸ਼ੁਰੂ ਹੋ ਗਿਆ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਅੱਜ ਆਪਾਂ ਗੱਲਬਾਤ ਕਰਦੇ ਹਾਂ ਪੁਰਾਣੇ ਸਮੇਂ ਦੇ ਵਹਿਮ ਭਰਮ ਜੋ ਹੁੰਦੇ ਸੀ ਉਹਨਾਂ ਉੱਤੇ। ਬੇਨਤੀ ਕਰਨੀ ਚਾਹੁੰਦਾ ਦੋਸਤੋ ਕਿ ਤੁਸੀਂ ਇਹਨਾਂ ਵਹਿਮਾਂ ਭਰਮਾਂ ਨੂੰ ਸੁਣੋ ਜ਼ਰੂਰ, ਇੱਕ ਕੰਨ ਵਿੱਚ ਦੀ ਪਾ ਕੇ ਦੂਜੇ ਵਿੱਚ ਦੀ ਕੱਢ ਦਿਓ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਜਿਹੜਾ ਅਸੀਂ ਕਾਫੀ ਹੱਦ ਤੱਕ ਨਿਕਲੇ ਹਾਂ ਕਿ ਦੁਬਾਰਾ ਫਿਰ ਉਹਨਾਂ ਦੇ ਵਿੱਚ ਚਲੇ ਜਾਈਏ। ਇਹ ਸਿਰਫ ਸਾਡੀ ਵਿਰਾਸਤ ਦੀ ਮੈਂ ਗੱਲ ਕਰ ਰਿਹਾ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਵਹਿਮ ਭਰਮ ਕਿਸ ਤਰ੍ਹਾਂ ਦੇ ਹੁੰਦੇ ਸੀ। ਗਿਆਨੀ ਗੁਰਦਿੱਤ ਸਿੰਘ ਜੀ ਦੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ ਲਿਖਦੇ ਹੈ, ਵਹਿਮਾਂ ਅਤੇ ਵਿਸ਼ਵਾਸਾਂ ਦੀ ਮਾਨਤਾ ਮਨੁੱਖਾਂ ਅੰਦਰ ਪੁਰਾਣੇ ਸਮੇਂ ਤੋਂ ਚੱਲਦੀ ਰਹੀ ਹੈ। ਕਾਰਨ ਇਸ ਦਾ ਅਗਿਆਨਤਾ ਹੈ, ਪਰ ਵਿਸ਼ਵਾਸਾਂ ਦੀ ਉਪਜ ਵੀ ਇੱਕ ਸਮੇਂ ਦਾ ਗਿਆਨ ਬਲਕਿ ਵਿਗਿਆਨ ਹੈ। ਨਾਲ ਹੀ ਪੂਰਾ ਸਰੀਰਕ ਸ਼ਕਤੀਆਂ ਤੇ ਰੂਹਾਂ ਦੀ ਦੁਨੀਆ ਬਾਰੇ ਅਟਕਲਾਂ, ਉਹਨਾਂ ਦੇ ਕਰਮ ਪ੍ਰਤੀਕਰਮ ਦੱਸਣ ਤੇ ਲੱਖਣ ਲਾਉਣ ਦੀ ਵੀ ਆਪਣੀ ਕਿਸਮ ਦੀ ਸੂਝ ਪ੍ਰਣਾਲੀ ਹੈ। ਆਮ ਲੋਕੀ ਉਹਨਾਂ ਵਿੱਚੋਂ ਹੀ ਕੁਝ ਕੁ ਸੂਝਵਾਨ ਵਹਿਮਾਂ ਭਰਮਾਂ ਅਤੇ ਵਿਸ਼ਵਾਸਾਂ ਵਿੱਚ ਭਾਰੀ ਯਕੀਨ ਰੱਖਦੇ ਸਨ। ਵਹਿਮਾਂ ਭਰਮਾਂ ਦੇ ਕਈ ਪੱਖ ਸਨ। ਸ਼ਗਨ, ਅਪਸ਼ਗਨ, ਲੋਕ ਵਿਸ਼ਵਾਸ ਵਧੇਰੇ ਪ੍ਰਬਲ ਸਨ। ਪਸ਼ੂਆਂ ਪੰਖੀਆਂ ਦੀਆਂ ਹਰਕਤਾਂ ਵਹਿਮ ਭਰਮਾਂ ਨਾਲ ਜੋੜੀਆਂ ਜਾਂਦੀਆਂ ਸਨ। ਦਿਨੇ ਗਿੱਦੜ ਬੋਲਣ, ਰਾਤੀਂ ਬੋਲਣ ਕਾਂ, ਮਰੇ ਬਸਤੀ ਦਾ ਬਾਦਸ਼ਾਹ ਜਾਂ ਉਜੜੇ ਗਰਾਂ। ਇਹੋ ਜਿਹੀਆਂ ਸੋਚਾਂ ਉਸ ਵੇਲੇ ਲੋਕਾਂ ਦੀਆਂ ਹੁੰਦੀਆਂ ਸੀ। ਹਰ ਕੰਮ ਤੋਂ ਪਹਿਲਾਂ ਸ਼ਗਨਾਂ ਅਪਸ਼ਗਨਾਂ ਬਾਰੇ ਵਿਚਾਰ ਕੀਤੀ ਜਾਂਦੀ ਹੈ ਕਿ ਇਹ ਕੰਮ ਕਿਹੜੇ ਭਲੇ ਵੇਲੇ ਚੰਗੇ ਸ਼ਗਨਾਂ ਵਿੱਚ ਕੀਤਿਆਂ ਸਿੱਧ ਹੋ ਸਕਦਾ ਹੈ। ਜੇ ਕੰਮ ਹੋ ਜਾਵੇ ਸਭੋ ਗੱਲਾਂ ਚੇਤ ਮਨ ਵਿੱਚ ਜਾ ਪੈਂਦੀਆਂ। ਕੰਮ ਨਾ ਹੋਣ ਤੇ ਕੋਈ ਔਰ ਪੈ ਜਾਵੇ ਉਸ ਦੇ ਕਾਰਨਾਂ ਦੀ ਪੜਤਾਲ ਸ਼ੁਰੂ ਹੋ ਜਾਂਦੀ ਹੈ। ਵਕਤ ਖੁੰਝ ਜਾਣ ਵਾਲੀਆਂ ਗੱਲਾਂ ਤੇ ਗਲਤੀਆਂ ਨੂੰ ਧਿਆਨ ਵਿੱਚ ਲਿਆਉਣ ਦੀ ਥਾਵੇਂ ਇਹ ਖੋਜ ਵਿਚਾਰ ਕੀਤੀ ਜਾਂਦੀ ਹੈ ਕਿ ਇਸ ਕੰਮ ਦੇ ਆਰੰਭ ਸਮੇਂ ਕੋਈ ਕੁਸ਼ਗਨ ਤਾਂ ਨਹੀਂ ਹੋਇਆ ਸੀ। ਇਸ ਖੋਜ ਲਈ ਅੱਵਲ ਤਾਂ ਹਰ ਘਰ ਵਿੱਚ ਛੋਟਾ ਮੋਟਾ ਕੋਈ ਬਜ਼ੁਰਗ ਰਿਸਰਚ ਸਕਾਲਰ ਪ੍ਰਾਪਤ ਹੁੰਦਾ ਸੀ। ਜੇ ਘਰੋਂ ਕੰਮ ਨਾ ਬਣੇ ਤਾਂ ਗਲੀ ਮੁਹੱਲੇ ਦੇ ਵਿਚਾਰਵਾਨ ਖੋਜੀਆਂ ਵਿੱਚੋਂ ਬਿਨਾਂ ਹਿੰਗ ਫਟਕੜੀ ਲੱਗਿਆਂ ਹੀ ਕਈ ਸਿਆਣੇ ਜਾਂ ਸਿਆਣੀ ਚਿੰਤਕ ਦੀ ਅਗਵਾਈ ਪ੍ਰਾਪਤ ਹੋ ਜਾਂਦੀ। ਘਰ ਵਾਲੀ ਸੁਆਣੀ ਵੀ ਇਸ ਭਾਂਤ ਦੇ ਗਿਆਨ ਤੋਂ ਕੋਰੀ ਨਹੀਂ ਸੀ ਹੁੰਦੀ। ਜਦੋਂ ਆਪਾਂ ਸਲਾਹ ਕਰਦੇ ਸੀ, ਜਾਏ ਖਣੇ ਕੁੱਤੇ ਨੇ ਉਦੋਂ ਹੀ ਕੰਨ ਮਾਰੇ। ਮੇਰਾ ਤਾਂ ਉਸ ਵੇਲੇ ਮੱਥਾ ਠਣਕ ਗਿਆ ਸੀ ਕਿ ਹੁਣ ਕੰਮ ਨਹੀਂ ਹੋਣਾ। ਇਹ ਕਤੀੜ ਵੀ ਸਾਰਾ ਦਿਨ ਖਹਿੜਾ ਨਹੀਂ ਛੱਡਦੀ। ਇੱਕ ਦਿਨ ਟੁੱਕ ਦੀ ਬੁਰਕੀ ਕਾਹਦੀ ਸੁੱਟੀ, ਜੈਮ ਤੇ ਸੇੜ ਲਈ। ਘਰ ਵਾਲੀ ਭਾਗਵਾਨ ਆਪਣੀ ਸਿਆਣਪ ਨਾਲ ਸਿਰ ਤੇ ਸਾਈਂ ਦੀ ਅਸਫਲਤਾ ਦੀ ਚਿੰਤਾ ਦਾ ਬੋਝ ਹੌਲਾ ਕਰਨ ਦਾ ਯਤਨ ਕਰਦੀ ਹੈ। ਇੱਕ ਗੱਲ ਥੋੜ੍ਹੀ ਹੈ, ਮੈਂ ਅਜੇ ਦੇਹਲੀਆਂ ਟੱਪਿਆ ਸੀ, ਰੰਗਣਾ ਦੀ ਕੁੜੀ ਨੇ ਠਾਹ ਛਿੱਕ ਮਾਰੀ। ਮੈਂ ਉੱਥੇ ਹੀ ਖੜੇ ਪੈਰ ਮੁੜ ਆਇਆ। ਜਦੋਂ ਖਾਸਾ ਚਿਰ ਪੈਰ ਮਲ ਕੇ ਫਿਰ ਘਰੋਂ ਨਿਕਲ ਕੇ ਗਾਂਹ ਗਿਆ ਤਾਂ ਸੰਧੇ ਦੀ ਕੁੜੀ ਅੱਗੋਂ ਖਾਲੀ ਟੋਕਰਾ ਲਈ ਟੱਕਰੀ। ਮੇਰੇ ਮਨ ਵਿੱਚ ਤਾਂ ਉਦੋਂ ਹੀ ਖੜਕ ਗਈ ਸੀ ਕਿ ਮੁਕੱਦਮਾ ਹੱਕ ਵਿੱਚ ਨਹੀਂ ਹੋਣਾ। ਘਰ ਵਾਲਾ ਖਾਵੰਦ ਆਪਣੀ ਰੂਹ ਹੌਲੀ ਤੇ ਨਿਰਾਸ਼ਤਾ ਸਾਂਝੀ ਕਰਨ ਲਈ ਅੱਗੋਂ ਇਉਂ ਜਵਾਬ ਦੇ ਕੇ ਮਨ ਹਲਕਾ ਕਰ ਲੈਂਦਾ। ਭੱਜੂ ਦੇ ਬਾਪੂ ਜਦੋਂ ਲੇਖ ਪੁੱਠੇ ਹੋਣ ਉਦੋਂ ਸਾਰੀਆਂ ਗੱਲਾਂ ਉਹੀ ਉਲਟੀਆਂ ਹੋ ਟੱਕਰਦੀਆਂ ਨੇ। ਤੈਥੋਂ ਕਾਹਲੀ ਵਿੱਚ ਕਾਗਜ਼ ਘਰੇ ਮੰਜੇ ਤੇ ਹੀ ਪਏ ਰਹਿ ਗਏ ਸੀ। ਜਦੋਂ ਮੈਂ ਦੇਖੇ ਉਸੇ ਵੇਲੇ ਭੱਜੂ ਨੂੰ ਸੱਦ ਕੇ ਕਿਹਾ, ਜਾ ਮਗਰੇ ਮਗਰ ਨੱਸ, ਪਰ ਮਗਰੋਂ ਹਾਕ ਨਾ ਮਾਰੀਂ। ਕਾਗਜ਼ ਆਪਣੇ ਬਾਪੂ ਦੇ ਮੂਹਰੇ ਲੰਘ ਕੇ ਹੱਥ ਵਿੱਚ ਫੜਾ ਕੇ ਆਈਂ। ਇਹਨਾਂ ਜਵਾਕਾਂ ਨੂੰ ਚੰਗੇ ਮੰਦੇ ਸ਼ਗਨਾਂ ਦਾ ਕੀ ਪਤਾ। ਕਹਿੰਦਾ ਜਦੋਂ ਮੈਂ ਬਾਪੂ ਦੇ ਕੋਲ ਗਿਆ, ਮੈਥੋਂ ਮਗਰੋਂ ਹੀ ਹਾਕ ਮਾਰੀ ਗਈ। ਇਹਨਾਂ ਨਿਆਣਿਆਂ ਤੋਂ ਕੀ ਪੱਧਰਕਾਰਾ ਹੋਣਾ ਸੀ। ਬਿਸ਼ਨੀਏ ਕੀ ਦੱਸਾਂ, ਉਦੋਂ ਢੋ ਮੇਲੀ ਕਲਿਆਣੇ ਜੁੜੇ। ਮੈਂ ਆਪਣੇ ਪਿੰਡ ਦੀ ਜੂਹ ਟੱਪਿਆ ਹੀ ਸੀ, ਇਹ ਕਾਲਾ ਹਿਰਨ ਮੂਹਰਿਓਂ ਦੀ ਸੱਜੇ ਨੂੰ ਲੰਘ ਗਿਆ। ਸਿਆਣੇ ਆਖਦੇ ਨੇ, ਜੇ ਹਿਰਨ ਖੱਬੇ ਨੂੰ ਲੰਘੇ ਤਾਂ ਬੁੱਕਲ ਖੋਲ ਜਾਂਦਾ, ਸੱਜੇ ਨੂੰ ਜਾਣੇ ਬੁੱਕਲ ਮਾਰ ਜਾਂਦਾ, ਜਾਣੀ ਕੰਮ ਉੱਥੇ ਹੀ ਵਲੇਟ ਦਿੱਤਾ ਜਾਂਦਾ। ਚਾਰੇ ਪਾਸਿਓਂ ਹੀ ਬੰਦੇ ਨੂੰ ਵਿਪਤਾ ਘੇਰ ਲਵੇ ਤੇ ਫਿਰ ਕੋਈ ਕੀ ਕਰ ਸਕਦਾ ਹੈ। ਹੋਣੀ ਵਰਤਣੀ ਸੀ, ਵਰਤ ਗਈ। ਮੈਂ ਤਾਂ ਕਹਿੰਦੀ ਹਾਂ, ਅਸੀਂ ਤਾਂ ਘਰ ਦੇ ਕਲੇਸ਼ ਦੇ ਮਾਰੇ ਫਿਰਦੇ ਆਂ। ਇਹ ਵੱਡਾ ਮੁੰਡਾ ਨਿੱਤ ਕਿਸੇ ਨਾ ਕਿਸੇ ਗੱਲੋਂ ਪਿੱਟ ਪਟੌਆ ਪਾ ਕੇ ਬਹਿ ਜਾਂਦਾ ਹੈ। ਇਹਦੇ ਨਿੱਤ ਦੇ ਕਚੀਰੇ ਨੇ ਇਸ ਘਰ ਦੀ ਆਭਾ ਉੱਤੇ ਕਦੇ ਬਾਰ ਨਹੀਂ ਆਉਣ ਦਿੱਤਾ। ਪਤਾ ਨਹੀਂ ਕਿਹੜਾ ਅਜਾਇਬ ਖਾਣਾ ਸਾਡੇ ਘਰ ਸੇਹ ਦਾ ਤੱਕਲਾ ਗੱਡ ਗਿਆ, ਚੱਤੋ ਪੈਰ ਕਲੇਸ਼। ਇਸ ਘਰ ਦਾ ਤਾਂ ਆਪੇ ਹੀ ਅੰਤ ਆਉਣਾ ਹੋਇਆ। ਪਤਾ ਨਹੀਂ ਕਿਹੜੇ ਭੈੜੇ ਵੇਲੇ ਇਸ ਕਾਲੇ ਮੱਥੇ ਵਾਲੀ ਕਲਹਿਣੀ ਨੂੰਹ ਰਾਣੀ ਦੇ ਘਰੇ ਪੈਰ ਪੈ ਗਏ। ਸਾਡੇ ਭੋਲੂ ਨੂੰ ਰੋਜ਼ ਚੱਕ ਚੁਕਾ ਕੇ ਲੜਾਈ ਪਾਈ ਰੱਖਦੀ ਹੈ। ਨਿੱਤ ਦੇ ਕਲੇਸ਼ ਨੇ ਤਾਂ ਰਾਜਿਆਂ ਦੇ ਰਾਜ ਨਹੀਂ ਛੱਡੇ, ਆਪਾਂ ਤਾਂ ਕਿਹਦੇ ਵਿਚਾਰੇ ਹੋਏ। ਇਸ ਤਰ੍ਹਾਂ ਡੂੰਘੀਆਂ ਵਿਚਾਰਾਂ ਕਰਦਿਆਂ ਕਾਰਜ ਨਾ ਹੋਣ ਦੇ ਕਾਰਨ ਲੱਭ ਲੱਭ ਕੇ ਆਪਣੇ ਮਨ ਉੱਤੇ ਨਿਰਾਸ਼ਤਾ ਦੇ ਅਸਰ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ। ਜੇ ਕੋਈ ਕੰਮ ਸ਼ੁੱਧ ਜਾਂ ਠੀਕ ਹੋ ਜਾਵੇ, ਫਿਰ ਉਸ ਦੇ ਪੱਖ ਦੇ ਪ੍ਰਮਾਣ ਇਕੱਠੇ ਕਰ ਲਏ ਜਾਂਦੇ। ਕੰਮ ਸ਼ੁਰੂ ਜੋ ਬੁੱਧਵਾਰ ਕੀਤਾ ਸੀ, ਉਹ ਕਿਉਂ ਨਾ ਠੀਕ ਹੁੰਦਾ, ਬੁੱਧ ਕੰਮ ਸੁੱਧ। ਸਿਆਣਿਆਂ ਨੇ ਕਿਤੇ ਐਵੇਂ ਥੋੜ੍ਹੀ ਆਖਿਆ। ਜਿੱਦਣ ਆਪਾਂ ਸਲਾਹ ਕਰਦੇ ਸੀ, ਤਾਏ ਨੇ ਕਿਹਾ ਰਾਤ ਨੂੰ ਸਲਾਹ ਚੰਗੀ ਨਹੀਂ ਕਰੀਦੀ, ਮਾੜੀ ਹੁੰਦੀ ਹੈ। ਮੈਂ ਗੱਲ ਉੱਥੇ ਹੀ ਖੜਾ ਦਿੱਤੀ। ਸਵੇਰੇ ਉੱਠ ਕੇ ਤਾਏ ਕੋਲ ਬਾਹਰਲੇ ਘਰ ਗਿਆ, ਉੱਥੇ ਹੀ ਬਾਹਰੋਂ ਬਾਪੂ ਆ ਗਿਆ। ਗੱਲ ਇਹੋ ਜਿਹੀ ਹੋਈ ਬਈ ਪੌਂ 12 ਹੀ ਪੈਂਦੇ ਗਏ। ਕਿਸੇ ਚੰਗੀ ਸੈਂਤ ਦੀ ਗੱਲ ਸੀ, ਪਤਾ ਨਹੀਂ ਕਿੱਧਰੋਂ ਅਚਨਚੇਤੀ ਢੋ ਮੇਲ ਜੁੜਿਆ। ਪੂਰੇ ਦੀ ਠੰਡੀ ਹਵਾ ਵਗਦੀ ਸੀ। ਇੱਕ ਸੱਪ ਤੇ ਨਿਉਲਾ ਲੜਨ ਤਾਂ ਮੈਂ ਸਮਝਿਆ ਸ਼ਗਨ ਸਭ ਤੋਂ ਚੰਗਾ ਹੁੰਦਾ। ਜਦੋਂ ਮੈਂ ਘਰ ਆਉਣ ਲੱਗਿਆ ਤਾਂ ਪਹਿਲਾਂ ਹਰਨਾਮ ਹਰੀਜਨ ਮਿਲਿਆ। ਅੱਗੇ ਖਾਰੇ ਖੂਹ ਕੋਲ ਆਇਆ ਤਾਂ ਜੀਵੇ ਕੁੜੀ ਪਾਣੀ ਦਾ ਭਰਿਆ ਘੜਾ ਲਈ ਆਉਂਦੀ ਮਿਲੀ। ਬੀਹੀ ਦਾ ਮੋੜ ਮੁੜਿਆ ਤਾਂ ਘੁਮਾਰਾਂ ਦਾ ਗਧਾ ਖੱਬੇ ਪਾਸੇ ਖੜਾ ਉੱਚੀ ਉੱਚੀ ਹੀਂਗੇ। ਮੇਰਾ ਦਿਲ ਵੱਧ ਕੇ ਸੇਰ ਪੱਕੇ ਦਾ ਹੋ ਗਿਆ। ਪਿੰਡ ਦੀ ਜੂਹ ਲੰਘਦਿਆਂ ਹੀ ਕੀ ਦੇਖਾਂ, ਸੱਜੇ ਹੱਥ ਤਿੱਤਰ ਕਿਉਂ ਨਹੀਂ ਪਟਾਕ ਰਹੇ। ਮੈਂ ਤਾਂ ਦਿਲ ਵਿੱਚ ਉਦੋਂ ਹੀ ਠਾਣ ਲਈ ਕਿ ਜਦੋਂ ਸਾਰੇ ਸ਼ਗਨ ਪੂਰੇ ਹੋ ਰਹੇ ਨੇ ਤੇ ਹੁਣ ਕੰਮ ਕਿਵੇਂ ਨਾ ਹੋਊ। ਇਸ ਤਰ੍ਹਾਂ ਚੰਗੇ ਮੰਦੇ ਕੰਮਾਂ ਦੇ ਹੋਣ ਦੇ ਸ਼ਗਨਾਂ ਨਾਲ ਨੱਥੀ ਕਰਕੇ ਸਿੱਟੇ ਕੱਢੇ ਜਾਂਦੇ ਸੀ। ਪਿੰਡ ਦਾ ਚੌਧਰੀ ਜਾਂ ਨੰਬਰਦਾਰ ਮੁਖੀ ਹੁੰਦਾ ਸੀ। ਜੇ ਕਿਸੇ ਸ਼ੁਭ ਕੰਮ ਕਰਨ ਜਾਂਦੇ ਦੇ ਪਹਿਲੇ ਉਹ ਮੱਥੇ ਲੱਗ ਜਾਵੇ ਤਾਂ ਮਾੜਾ ਮੰਨਿਆ ਜਾਂਦਾ ਸੀ। ਹਰੀਜਨ ਜਿਹੜਾ ਪਿੰਡ ਦਾ ਸਭ ਤੋਂ ਛੋਟੀ ਜਾਤੀ ਦਾ ਮਨੁੱਖ ਮੰਨਿਆ ਜਾਂਦਾ ਸੀ। ਜੇ ਘਰੋਂ ਜਾਂਦਿਆਂ ਨੂੰ ਮਿਲੇ ਤਾਂ ਚੰਗਾ ਸਮਝਿਆ ਜਾਂਦਾ ਸੀ। ਚਮਾਰ ਭਾਈਚਾਰਾ ਉੱਤੇ ਪਤਾ ਨਹੀਂ ਕਿਸ ਭੈੜੇ ਸਿਤਾਰੇ ਦਾ ਅਸਰ ਮੰਨਿਆ ਗਿਆ ਹੈ। ਇਸ ਵਿਚਾਰੇ ਦਾ ਮਿਲਣਾ ਅਕੇ ਅਪਸ਼ਗਨ ਹੈ। ਰਸਤੇ ਵਿੱਚ ਖਾਲੀ ਟੋਕਰਾ ਜਾਂ ਸੱਖਣਾ ਭਾਂਡਾ ਲਈ ਆਉਂਦਾ ਕੋਈ ਮਿਲ ਜਾਵੇ, ਕਿਸੇ ਗਰਾਂ ਜਾਂ ਵਾਂਢੇ ਜਾਣ ਵਾਲਾ ਜੱਟ ਵਾਪਸ ਪਰਤ ਆਉਂਦਾ ਹੈ ਕਿ ਇਸ ਕੁਸ਼ਗਨ ਕਰਕੇ ਹੁਣ ਕੰਮ ਰਾਸ ਨਹੀਂ ਆਉਣਾ। ਨਿੱਕੇ ਨਿੱਕੇ ਵਹਿਮ ਸਨ ਦੋਸਤੋ ਉਸ ਵੇਲੇ ਲੋਕਾਂ ਦੇ, ਜਿਹੜੇ ਕਿ ਕਾਫੀ ਕੀਤੇ ਜਾਂਦੇ ਸੀਗੇ, ਤੇ ਜਦੋਂ ਕਿ ਇਹਨਾਂ ਦੇ ਵਿੱਚ ਜੇ ਆਪਾਂ ਤਰਕ ਨਾਲ ਸੋਚੀਏ ਕੋਈ ਗੱਲਾਂ ਖਾਸ ਨਹੀਂ ਸਨ। ਪ੍ਰੋਗਰਾਮ ਚੱਲ ਰਿਹਾ ਜੀ ਮਹਿਕ ਪਿੰਡ ਦੀ। ਗੱਲਾਂ ਬਾਤਾਂ ਆਪਾਂ ਕਰ ਰਹੇ ਹਾਂ ਵਹਿਮਾਂ ਭਰਮਾਂ ਬਾਰੇ। ਅੱਗੇ ਆਪਾਂ ਕਰਦੇ ਹਾਂ ਗੱਲ ਭੂਤਾਂ ਪ੍ਰੇਤਾਂ ਬਾਰੇ। ਵਿਸ਼ਵਾਸ ਜੋ ਪੁਰਾਣੇ ਸਮੇਂ ਦੇ ਲੋਕਾਂ ਦੇ ਵਿੱਚ ਹੁੰਦੇ ਸੀ ਉਹ ਕਿਸ ਤਰ੍ਹਾਂ ਦੇ ਹੁੰਦੇ ਸੀ। ਭੂਤਾਂ ਪ੍ਰੇਤਾਂ ਬਾਰੇ ਵਹਿਮ ਭਰਮ ਬੜੀ ਕੋਮਲ ਸੂਝ ਨਾਲ ਸਮਝੇ ਸਮਝਾਏ ਜਾਂਦੇ ਸੀ। ਪਹਿਲੀ ਗੱਲ ਤਾਂ ਇਹ ਵਿਚਾਰੀ ਜਾਂਦੀ ਕਿ ਬੰਦਾ ਮਰ ਕੇ ਭੂਤ ਕਿਵੇਂ ਬਣ ਜਾਂਦਾ ਹੈ। ਜਿਸ ਬੰਦੇ ਦੀ ਮਰਨ ਵੇਲੇ ਅਖੇ ਕਿਸੇ ਚੀਜ਼ 'ਚ ਸੁਤਾ ਚਲੀ ਜਾਵੇ, ਉਹ ਆਪਣੀ ਭੁੱਖ ਪੂਰੀ ਕਰਨ ਲਈ ਭੂਤ ਪ੍ਰੇਤ ਬਣਦਾ ਹੈ। ਜਿਹੜੇ ਥੀਹਾਂ ਉੱਤੇ ਸੱਪ ਪਏ ਫਿਰਦੇ ਆ, ਕਹਿੰਦੇ ਨੇ ਪਹਿਲੇ ਜਨਮ ਵਿੱਚ ਇਹ ਸ਼ਾਹੂਕਾਰ ਜਾਂ ਰਾਜੇ ਹੁੰਦੇ ਸੀ। ਇਹਨਾਂ ਬੰਦਿਆਂ ਦੀ ਸੁਰਤ ਮਾਇਆ ਵਿੱਚ ਫਸੀ ਰਹੀ ਤੇ ਮਾਇਆ ਦੇ ਖਜ਼ਾਨੇ ਧਰਤੀ ਵਿੱਚ ਦੱਬੇ ਰਹੇ। ਉਹ ਮਾਇਆਧਾਰੀ ਲੋਕ ਹੁਣ ਸੱਪ ਦੀ ਜੂਨ ਵਿੱਚ ਭੋਗਦੇ ਦੱਬੇ ਹੋਏ ਖਜ਼ਾਨਿਆਂ ਉੱਤੇ ਉਦਾਲੇ ਮੇਲਦੇ ਫਿਰਦੇ ਆ। ਕਮੌਤ ਮਰੇ ਬੰਦੇ ਦੀ ਜਿੰਨਾ ਚਿਰ ਪਹੋਏ ਦੇ ਤੀਰਥ ਤੇ ਜਾ ਕੇ ਗਤੀ ਨਾ ਕਰਾਈ ਜਾਵੇ, ਕਹਿੰਦੇ ਨੇ ਉਹ ਪ੍ਰੇਤ ਦੀ ਜੂਨ ਵਿੱਚ ਹੀ ਫਿਰੀ ਜਾਂਦਾ ਹੈ। ਜਿਹੜੀ ਜਨਾਨੀ ਛਿਲੇ ਵਿੱਚ ਕਚੀਲ ਮਰ ਜਾਏ ਉਹਨੂੰ ਉਹ ਚੁੜੇਲ ਬਣਦੀ ਹੈ। ਛਿਲੇ ਚਲੀਹੇ ਦੇ ਦਿਨਾਂ ਵਿੱਚ ਜਿਸ ਜਨਾਨੀ ਦਾ ਪਰਛਾਵਾਂ ਦੂਜੀਆਂ ਗਰਭਵਤੀਆਂ ਤੇ ਛੋਟੀ ਉਮਰ ਦੇ ਬੱਚਿਆਂ ਉੱਤੇ ਪੈਣ ਤੋਂ ਬੜਾ ਬਚਾਓ ਕੀਤਾ ਜਾਂਦਾ। ਘੱਟ ਵੱਧ ਵਰ੍ਹਾ ਪਰ ਤਾਂ ਆਂਢੀ ਗੁਆਂਢੀ ਪੂਰਾ ਪੱਥ ਪਰਹੇਜ਼ ਰੱਖਦੇ ਸੀ। ਛਿਲੇ ਵਿੱਚ ਮਰੀ ਜਨਾਨੀ ਦੇ ਚਲੀਹੇ ਦਿਨਾਂ ਵਿੱਚ ਮਰੇ ਬੱਚੇ ਦੇ ਪਿੱਛੇ ਵੀ ਭੈੜੇ ਅਸਰ ਪੈਂਦੇ ਹਨ। ਇਸ ਲਈ ਬੱਚੇ ਦੇ ਜਨਮ ਵੇਲੇ ਮੰਜੇ ਹੇਠਾਂ ਦੰਦਲ ਦਾਤੀ, ਲੋਹੇ ਦਾ ਜਿੰਦਾ, ਮੰਤਰ ਪੜ੍ਹਾ ਕੇ ਪਾਣੀ ਦਾ ਕੁੱਜਾ ਰੱਖਿਆ ਜਾਂਦਾ। ਨਾਲ ਹੀ ਥੋੜ੍ਹੇ ਠੀਕਰੇ ਵਿੱਚ ਧੁਖਦੇ ਗੋਹਿਆਂ ਵਾਲੀ ਗੁੱਗਲ ਦੀ ਧੂਣੀ ਲਈ ਅੱਗ ਮਘਾ ਦਿੱਤੀ ਜਾਂਦੀ, ਜੋ ਕਈ ਦਿਨ ਧੁਖਦੀ ਰਹਿੰਦੀ। ਕਹਿੰਦੇ ਇਸ ਧੂਫ ਦੀ ਵਾਸ਼ਨਾ ਨਾਲ ਕੋਈ ਮਾੜੀ ਚੀਜ਼ ਜਣਨੀ ਤੇ ਬੱਚੇ ਦੇ ਨੇੜੇ ਨਹੀਂ ਫਟਕਦੀ। ਜੇ ਪੁੱਤਰ ਜਾਂ ਆਪਾਂ ਕਹਿ ਦਈਏ ਬੱਚੇ ਨਾ ਹੋਣ ਤੇ ਕਈ ਵਾਰ ਨਵ ਜੰਮਿਆ ਪੁੱਤ ਸਾਧਾਂ ਦੇ ਡੇਰੇ ਨੂੰ ਚੜ੍ਹਾ ਦਿੱਤਾ ਜਾਂਦਾ ਬਈ ਜੇ ਸਾਡੇ ਭਾਗ ਮਾੜੇ ਹੋਏ ਤਾਂ ਸਾਧਾਂ ਦੇ ਡੇਰੇ ਲਈ ਤਾਂ ਇਹ ਬਚ ਹੀ ਜਾਵੇਗਾ। ਕਈ ਬੱਚਾ ਜੰਮਣ ਵੇਲੇ ਨੱਕ ਵਿੰਨ ਕੇ ਨੱਥੂ ਜਾਂ ਨੱਥਾ ਸਿਉਂ ਨਾਂ ਰੱਖ ਦਿੰਦੇ। ਕਹਿੰਦੇ ਵਿੱਧੇ ਹੋਏ ਬੱਚੇ ਨੂੰ ਮੌਤ ਨਹੀਂ ਭਿਟਕਦੀ। ਤਿੰਨਾਂ ਕੁੜੀਆਂ ਦੇ ਪਿੱਛੋਂ ਜੰਮਣ ਵਾਲੇ ਮੁੰਡੇ ਨੂੰ ਤੇਲੜ ਕਹਿੰਦੇ ਸੀ। ਤੇਲੜ ਪੁੱਤ ਜੰਮਣਾ ਘਰਦਿਆਂ ਲਈ ਨੁਕਸਾਨਦੇਹ ਹੁੰਦਾ ਹੈ। ਉਸ ਦੇ ਜੰਮਣ ਪਿੱਛੋਂ ਘਰ ਵਿੱਚ ਹੋਣੀ ਜਾਂ ਕਿਸੇ ਵੱਡੇ ਦੀ ਮੌਤ ਜ਼ਰੂਰ ਹੋ ਕੇ ਰਹਿੰਦੀ ਹੈ। ਜੇ ਹੋਰ ਨਹੀਂ ਤਾਂ ਕਿਸੇ ਘਰ ਦੀ ਚੀਜ਼ ਦਾ ਨੁਕਸਾਨ ਹੁੰਦਾ ਹੈ। ਕਿਧਰੇ ਅੱਗ ਤਾਂ ਜ਼ਰੂਰ ਹੀ ਲੱਗਦੀ ਹੈ। ਲੀਰ ਜਾਂ ਫੂਸ ਤੇ ਪੂਲ ਨੂੰ ਅੱਗ ਲਾ ਕੇ ਬੁਝ ਜਾਵੇ ਤਾਂ ਸੂਲੀ ਦੀ ਸੂਲ ਬਣ ਗਈ ਆਖਿਆ ਜਾਂਦਾ ਹੈ ਕਿ ਚਲੋ ਬਲਾ ਟਲ ਗਈ, ਗ੍ਰਹਿ ਤਾਂ ਕਰੜਾ ਹੀ ਸੀ। ਤੇਲੜ ਬੱਚੇ ਨੂੰ ਥੱਲਾ ਕੱਢ ਕੇ ਉਸ ਵਿੱਚ ਦੀ ਜਾਂ ਦੇਹਲੀਆਂ ਪੱਟ ਕੇ ਹੇਠੋਂ ਦੀ ਟੋਆ ਪੁੱਟ ਕੇ ਲੰਘਾ ਕੇ ਸ਼ੁੱਧ ਕੀਤਾ ਜਾਂਦਾ। ਇਉਂ ਕਰਨ ਨਾਲ ਫਿਰ ਤੇਲੜ ਦੇ ਸਾਰੇ ਮਾੜੇ ਪ੍ਰਭਾਵ ਹਟ ਜਾਂਦੇ ਸੀ। 8ਵੇਂ ਮਹੀਨੇ ਜੰਮੇ ਬੱਚੇ ਨੂੰ ਅਠਮਾਹਾਂ ਹੋਣ ਦੀ ਉਪਾਧੀ ਦਿੱਤੀ ਗਈ ਹੈ। ਅੱਵਲ ਤਾਂ ਕਹਿੰਦੇ ਅਠਮਾਹਾਂ ਬੱਚਾ ਬਚਦਾ ਹੀ ਨਹੀਂ ਹੁੰਦਾ, ਜੇ ਬਚ ਰਹੇ ਤਾਂ ਮਾਪਿਆਂ ਵਿੱਚੋਂ ਜ਼ਰੂਰ ਇੱਕ ਅੱਧੇ ਜੀਅ ਦੀ ਭੇਟਾ ਲੈਂਦਾ। 8ਵੇਂ ਤੇ 18ਵੇਂ ਦਿਨ ਇਉਂ 18 ਵਰ੍ਹਿਆਂ ਤੱਕ ਉਸ ਦੀ ਇਹਤਿਆਤ ਰੱਖੀ ਜਾਂਦੀ ਹੈ। ਕੱਤੇ ਦੇ ਮਹੀਨੇ ਪੁੱਤ ਦਾ ਜੰਮਣਾ ਬਹੁਤ ਮਾੜਾ ਖਿਆਲ ਕੀਤਾ ਜਾਂਦਾ ਹੈ ਕਿ ਇਹ ਜ਼ਰੂਰ ਕਿਸੇ ਦਾ ਸਿਰ ਲਏਗਾ ਜਾਂ ਫਿਰ ਆਪ ਮੌਤ ਦੇ ਮੂੰਹ ਚਲਿਆ ਜਾਊ। ਇਹਨਾਂ ਗੱਲਾਂ ਕਾਰਨ ਇਹਨਾਂ ਮਹੀਨਿਆਂ ਵਿੱਚ ਜੰਮੇ ਬਾਲਾਂ ਦੀ ਸੰਭਾਲ ਲਈ ਬੜੇ ਉਪਾਅ, ਤਵੀਤ ਤੇ ਯੰਤਰ ਮੰਤਰ ਕਰਾਏ ਜਾਂਦੇ ਸੀ। ਬੱਚਾ ਜੰਮਣ ਅਤੇ ਛਿਲੇ ਦੇ ਦਿਨੀਂ ਬਾਹਰ ਵਧਣ ਵਾਲੇ ਦਿਨ ਤੱਕ ਹਰ ਜਨਾਨੀ ਬਾਰੇ ਖਾਸ ਇਹਤਿਆਤਾਂ ਰੱਖੀਆਂ ਜਾਂਦੀਆਂ। ਕੁੱਤੇ ਬਿੱਲੇ ਦੀ ਰਾਖੀ, ਬਾਹਰੋਂ ਐਰ ਗੈਰ ਬੰਦੇ ਦਾ ਆਉਣਾ ਜਾਣਾ ਤੇ ਹੱਥ ਪੈਰ ਧੋਤੇ ਬਿਨਾਂ ਅੰਦਰ ਲੰਘਣਾ ਵਿਵਰਜਿਤ ਹੁੰਦਾ। ਜਣੇਪੇ ਵਾਲੇ ਘਰ ਦੀਆਂ ਨਿਸ਼ਾਨੀਆਂ ਦੱਸਣ ਲਈ ਸ਼ਰੀਂਹ ਦੇ ਪੱਤੇ, ਜੇ ਸ਼ਰੀਂਹ ਨਾ ਮਿਲੇ ਕਿਸੇ ਹੋਰ ਸ਼ੁਭ ਦਰਖਤ ਦੇ ਰੱਸੀ ਵਿੱਚ ਪਰੋ ਕੇ ਬੂਹੇ ਅੱਗੇ ਲਟਕਾ ਦਿੱਤੇ ਜਾਂਦੇ। ਜੇ ਜਣੇਪਾ ਔਖਾ ਹੋ ਜਾਏ ਤਾਂ ਘਰ ਦੇ ਸਾਰੇ ਜਿੰਦੇ ਤੇ ਜਨਨੀ ਦੇ ਸਿਰ ਦੀਆਂ ਮੀਢੀਆਂ ਖੋਲ੍ਹ ਕੇ ਸਮਝਿਆ ਜਾਂਦਾ ਵੀ ਹੁਣ ਬੱਚਾ ਜ਼ਰੂਰ ਬਿਨਾਂ ਕਿਸੇ ਦਿੱਕਤ ਦੇ ਹੀ ਜੰਮ ਪਵੇਗਾ। ਛੋਟੇ ਛੋਟੇ ਬੱਚਿਆਂ ਦੀਆਂ ਦੁੱਧ ਦੰਦੀਆਂ ਜਦੋਂ ਉੱਗਣੀਆਂ ਸ਼ੁਰੂ ਹੁੰਦੀਆਂ, ਜੇ ਰਾਤ ਹੋਵੇ ਤਾਂ ਚੰਦ ਵੱਲ, ਜੇ ਦਿਨ ਹੋਵੇ ਤਾਂ ਸੂਰਜ ਵੱਲ ਮੂੰਹ ਕਰਾ ਕੇ ਬੱਚਿਆਂ ਦੇ ਮੂੰਹੋਂ ਅਖਵਾਇਆ ਜਾਂਦਾ, ਸੂਰਜਾ ਸੂਰਜਾ ਪੁਰਾਣਾ ਦੰਦ ਲੈ ਜਾ, ਨਵਾਂ ਦੰਦ ਦੇ ਜਾ। ਅਖੇ ਇਸ ਤਰ੍ਹਾਂ ਦੀ ਪ੍ਰਾਰਥਨਾ ਨਾਲ ਨਵੇਂ ਦੰਦ ਛੇਤੀ ਆ ਜਾਂਦੇ ਐ। ਵਿਆਹ ਸ਼ਾਦੀਆਂ ਵੇਲੇ ਬੜੇ ਧਿਆਨ ਨਾਲ ਸਾਹਾ ਸੁਧਾਇਆ ਜਾਂਦਾ, ਗ੍ਰਹਿਾਂ ਦੀ ਰੇਖ ਦੇਖ ਕੀਤੀ ਜਾਂਦੀ, ਕਿਹੜੇ ਦਿਨ ਦਾ ਯੋਗ ਜੁੜਦਾ ਹੈ, ਕਿਸ ਦਿਨ ਧਰਤੀ ਅਸਮਾਨ ਦਾ ਸੰਯੋਗ ਹੈ ਆਦਿ ਖਾਸ ਖਿਆਲ ਰੱਖਣ ਵਾਲੇ ਸੰਕੇਤ ਲੱਭੇ ਜਾਂਦੇ। ਕਿਧਰੇ ਲਾੜਾ ਮੰਗਲੀਕ ਤਾਂ ਨਹੀਂ, ਕਿਸ ਸਿਤਾਰੇ ਦਾ ਕਿਹੜੇ ਵੇਲੇ ਮੰਦਾ ਚੰਗਾ ਅਸਰ ਪੈਂਦਾ, ਪਾਂਧਾ ਪੱਤਰੀ ਵੇਖ ਕੇ ਖਾਸ ਸਮਾਂ ਮੁਕੱਰਰ ਕਰਦਾ। ਭਾਵੇਂ ਸਿੰਘ ਸਭੀਆਂ ਦੇ ਜ਼ੋਰ ਪੈਣ ਕਾਰਨ ਇਹ ਵਿਸ਼ਵਾਸਾਂ ਤੇ ਵਿਚਾਰਾਂ ਘਟ ਗਈਆਂ। ਨਾਲੇ ਬਾਬਾ ਜੱਲਣ ਵੀ ਤਾਂ ਸਾਫ਼ ਕਰ ਗਿਆ ਕਿ ਜੇ ਸਾਹਾ ਸੋਧਿਆ ਵੀ ਪਾਂਧਿਆਂ ਦੀਆਂ ਕੁੜੀਆਂ ਰੰਡੀਆਂ ਹੋ ਜਾਂਦੀਆਂ ਤਾਂ ਉਸਦੇ ਜੱਟ ਢੱਗੇ ਮੁਤਾਬਕ ਇਹ ਬ੍ਰਾਹਮਣ ਤੇ ਜੋਤਸ਼ੀ ਹੋਰ ਲੋਕਾਂ ਦਾ ਕੀ ਸਵਾਰਨਗੇ। ਵੇਦਾਂ ਦੇ ਘਰ ਪਿੱਟਣਾ, ਬ੍ਰਾਹਮਣ ਦੇ ਘਰ ਰੰਡ, ਚੱਲ ਜੱਲਣਾ ਘਰ ਆਪਣੇ, ਸਾਹਾ ਸੋਧ ਨਿਸ਼ੰਗ। ਗੱਲ ਤਾਂ ਬਿਲਕੁਲ ਠੀਕ ਹੈ ਕਿ ਜਿਹੜੇ ਖੁਦ ਪੱਤਰੀਆਂ ਵਾਚਦੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕੀ ਕਰ ਰਹੇ ਹਾਂ ਤੇ ਸਾਡੀ ਗੱਲ ਨਾਲ ਜਿਹੜਾ ਕੀ ਫਰਕ ਪੈਣ ਵਾਲਾ ਹੈ, ਕਿ ਉਹ ਕਿਉਂਕਿ ਉਹ ਤਾਂ ਜਿਹੜੇ ਹੈਗੇ ਆ ਲੋਕਾਂ ਦਾ ਸਿਰਫ ਮਨ ਖਿਡਾਉਣ ਲਈ ਕਰਦੇ ਆ ਤੇ ਹੁੰਦਾ ਇਹਨਾਂ ਗੱਲਾਂ ਦੇ ਵਿੱਚ ਮੇਰੇ ਖਿਆਲ ਤਾਂ ਕੱਖ ਵੀ ਨਹੀਂ। ਬਾਕੀ ਤੁਸੀਂ ਆਪ ਸਿਆਣੇ ਹੋ, ਸੋਚ ਲਿਓ ਦੋਸਤੋ। ਪ੍ਰੋਗਰਾਮ ਚੱਲ ਰਿਹਾ ਜੀ ਮਹਿਕ ਪਿੰਡ ਦੀ, ਆਪਾਂ ਵਹਿਮਾਂ ਭਰਮਾਂ ਦੀ ਗੱਲਬਾਤ ਕਰ ਰਹੇ ਹਾਂ, ਤੋਰਦੇ ਹਾਂ ਅੱਗੇ। ਮੌਤੇ ਕਮੌਤੇ ਮਰੇ ਬੰਦੇ, ਖਾਸ ਕਰਕੇ ਜਨਾਨੀ ਦੀ ਜੇ ਛੇਤੀ ਗਤੀ ਨਾ ਕਰਾਈ ਜਾਵੇ, 13 ਦਿਨਾਂ ਪਿੱਛੋਂ ਜਮਾਂ ਦੇ ਪਿੰਡ ਭਰਾ ਕੇ ਬਾਹਰਾ ਨਾ ਡੋਲਿਆ ਜਾਵੇ ਤਾਂ ਉਹ ਪ੍ਰੇਤ ਬਣ ਜਾਂਦਾ, ਜਿਹੜਾ 7 ਪੀੜ੍ਹੀਆਂ ਤੱਕ ਖਹਿੜਾ ਨਹੀਂ ਛੱਡਦਾ। ਮਰ ਕੇ ਬੰਦਾ ਪ੍ਰੇਤ ਦੀ ਜੂਨ ਨਾ ਪਵੇ, ਇਸ ਲਈ ਵੱਡੇ ਵੱਡੇ ਉਪਾਅ ਗਰੁੜ ਪੁਰਾਣ ਦੇ ਪਾਠ ਘਰ ਦੇ ਚੌਂ ਖੂੰਜਿਆਂ ਵਿੱਚ ਕੁਝ ਖਾਸ ਕਰ ਸਤਨਾਜਾਂ ਦੱਬ ਕੇ ਪੰਡਤਾਂ ਪਾਂਡਿਆਂ ਤੋਂ ਜਾਪ ਕਰਾਉਂਦੇ ਸਨ। ਇੱਕ ਗੱਲ ਮੇਰੇ ਪਿੰਡ ਦੀ ਸੁਣਨ ਵਾਲੀ ਹੈ। ਪਹਿਲਾਂ ਕੋਈ ਬ੍ਰਾਹਮਣ ਗਰੁੜ ਪੁਰਾਣ ਦਾ ਪਾਠ ਕਰਨਾ ਨਹੀਂ ਸੀ ਜਾਣਦਾ। ਬ੍ਰਾਹਮਣਾਂ ਨੇ ਸਾਰਾ ਜ਼ੋਰ ਲਾ ਕੇ ਇੱਕ ਮੁੰਡੇ ਨੂੰ ਗਰੁੜ ਪੜ੍ਹਾਇਆ। ਜਦੋਂ ਉਹ ਮੁੰਡਾ ਖਾਸ ਚਿਰ ਕਿਤੋਂ ਦੂਰੋਂ ਗਰੁੜ ਪੜ੍ਹ ਕੇ ਆਇਆ ਤਾਂ ਬ੍ਰਾਹਮਣਾਂ ਤੋਂ ਚਾਉ ਨਾ ਚੁੱਕਿਆ ਜਾਵੇ। ਖਿਆਲ ਇਹ ਸੀ, ਹੁਣ ਜੇ ਹੋਰ ਨਹੀਂ ਤਾਂ ਮਰੇ ਠਰੇ ਬੰਦਿਆਂ ਤੋਂ ਆਮਦਨੀ ਤਾਂ ਪਿੰਡ ਵਿੱਚ ਹੀ ਰਹੇਗੀ। ਉਹਨਾਂ ਦਾ ਵੱਡਾ ਬ੍ਰਾਹਮਣ ਪਿੰਡ ਵਿੱਚ ਇਸ਼ਤਿਹਾਰਬਾਜ਼ੀ ਕਰਦਾ ਫਿਰੇ, ਚੌਧਰੀ ਮੁੰਡਾ ਗਰੁੜ ਦਾ ਪਾਠ ਬੜਾ ਸ਼ੁੱਧ ਕਰਦਾ, ਮਜਾਲ ਅੱਖਰ ਉੱਕੇ, ਸਾਰਾ ਗਰੁੜ ਮੂੰਹ ਜ਼ਬਾਨੀ ਕੰਠ ਕੀਤਾ ਹੋਇਆ, ਬੈਠਾ ਪੁੱਟ ਪੁੱਟ ਪੜ੍ਹੀ ਜਾਂਦਾ। ਜੱਟ ਤੇ ਹੋਰ ਲੋਕਾਂ ਨੂੰ ਇਉਂ ਕਹਿੰਦੇ ਬੁਰਾ ਨਾ ਲੱਗਿਆ, ਸੋ ਕਹਿਣ ਚੰਗਾ ਹੋਇਆ ਵੇਲੇ ਕੋਲੇ ਪਿੰਡੋਂ ਹੀ ਕੰਮ ਸਰ ਜਾਇਆ ਕਰੇਗਾ। ਪਰ ਇਹ ਗੱਲ ਉਹ ਸਹਿ ਸੁਭਾਅ ਬਾਣੀਆਂ ਦੇ ਘਰ ਆ ਕੇ ਬੈਠਾ। ਅੱਗੋਂ ਬਾਣੀਆਂ ਨੂੰ ਅਜਿਹੇ ਟੱਕਰੇ ਕਿ ਗੱਲ ਘਸੁੰਨ ਮੁੱਕੀ ਤੱਕ ਪੁੱਜ ਗਈ। ਬਾਣੀਏ ਕਹਿਣ, ਜੇ ਤੇਰਾ ਮੁੰਡਾ ਗਰੁੜ ਦਾ ਪਾਠ ਚੰਗਾ ਕਰ ਲੈਂਦਾ ਤਾਂ ਪਹਿਲਾਂ ਆਪਣੇ ਘਰ ਕਰਾ ਲੈ, ਸੁੱਖੀ ਸਾਂਦੀ ਸਾਡੇ ਘਰ ਤਾਂ ਸਾਰੇ ਜੀ ਰਾਜੀ ਬਾਜੀ ਐ। ਵਿਗੜਿਆ ਬਾਹਮਣ ਮੁੰਡੇ ਦੇ ਪਾਠ ਕਰਾਉਣ ਲਈ ਘਰ ਘਰ ਮੌਤਾਂ ਭਾਲਦਾ ਫਿਰਦਾ ਹੈ। ਬ੍ਰਾਹਮਣ ਕਹੇ, ਦੇਖਾਂਗੇ ਜਦੋਂ ਤੁਹਾਡਾ ਕੋਈ ਨਾ ਮਰਿਆ, ਇਹ ਕਾਲ ਬਲੀ ਤਾਂ ਸਭ ਦੇ ਸਿਰਾਂ ਤੇ ਪਾਉਂਦਾ ਫਿਰਦਾ ਹੈ। ਆਂਢੀਆਂ ਗੁਆਂਢੀਆਂ ਨੇ ਵਿੱਚ ਪੈ ਕੇ ਲੜਨੋਂ ਹਟਾਏ, ਹਾਲਾਂ ਕੋਈ ਮਰਿਆ ਨਹੀਂ ਸੀ, ਤੁਸੀਂ ਪਹਿਲਾਂ ਹੀ ਮਾੜੀਆਂ ਗੱਲਾਂ ਕਰਨ ਲੱਗ ਪਏ ਹੋ, ਦੇਖੀ ਜਾਊ ਜਦੋਂ ਵੇਲਾ ਆਵੇਗਾ। ਨਰਕ ਤੱਕ ਵੀ ਬੰਦੇ ਨੂੰ ਕਿਤੇ ਸੌਖਾ ਜਿਹਾ ਥੋੜ੍ਹਾ ਅੱਪੜਨ ਦਿੱਤਾ ਜਾਂਦਾ ਹੈ। ਜਿਉਂਦੇ ਜੀ ਲਈ ਹਰ ਤਰ੍ਹਾਂ ਦੀ ਹੀਮ ਕੀਮ ਤੋਂ ਬਚਣ ਵਾਸਤੇ ਗੁਰਦੁਆਰੇ ਦੇ ਭਾਈ ਤੋਂ ਸ਼ਬਦ ਲਿਖਾ ਕੇ ਤਾਂਬੇ ਅਤੇ ਚਾਂਦੀ ਦੇ ਤਵੀਤ ਬਣਾ ਕੇ ਗਲਾਂ ਵਿੱਚ ਪਾਏ ਜਾਂਦੇ ਸੀ। ਜੇ ਕਿਸੇ ਟੱਬਰ ਦੇ ਜੀ ਦਾ ਸਿਰ ਦੁਖੇ, ਕਿਸੇ ਦੀ ਹੋਰ ਬਦ ਪਰਹੇਜ਼ੀ ਕਾਰਨ ਤਵੀਤ ਨਾਸਾਜ਼ ਹੋ ਜਾਵੇ, ਤਕੀਏ ਵਾਲੇ ਸਾਈਂ ਤੋਂ ਗੁੱਗਲ ਕਰਾ ਕੇ ਉਸ ਨੂੰ ਕੋਰੇ ਚੱਪਣ ਵਿੱਚ ਪਾ ਕੇ ਪਹਿਲਾਂ ਧੂਣੀ ਦਿੱਤੀ ਜਾਂਦੀ ਤੇ ਫਿਰ ਪਾਣੀ ਉੱਤੇ ਮੰਤਰ ਪੜ੍ਹਾ ਕੇ ਦੁੱਖ ਹਰਨ ਪਾਣੀ ਕਰ ਦਿੰਦੇ ਸੀ। ਅੱਧਾ ਸਿਰ ਦੁਖੇ ਤਾਂ ਪੁੜਪੜੀਆਂ ਨੂੰ ਠੀਕਰੀਆਂ ਨਾਲ ਕੁੱਟ ਕੇ ਮੰਤਰ ਪਾਠ ਕੀਤਾ ਜਾਂਦਾ। ਇਹ ਮੰਤਰ ਕਿਹੋ ਜਿਹਾ ਹੁੰਦਾ, ਇਸ ਦੀ ਜਾਣਕਾਰੀ ਦੀ ਲੋੜ ਨਹੀਂ ਸਮਝੀ ਜਾਂਦੀ ਸੀ। ਜਿਸ ਨੇ ਮੰਤਰ ਪੜ੍ਹਨਾ ਹੁੰਦਾ ਉਸ ਦੇ ਹੱਥ ਜਸ ਨੂੰ ਪਹਿਲ ਦਿੱਤੀ ਜਾਂਦੀ। ਵਿਸ਼ਵਾਸ ਦੀ ਗੱਲ ਹੈ, ਭਾਈ ਅਮਕੇ ਬੰਦੇ ਦੇ ਤਾਂ ਬਸ ਫੂਕ ਮਾਰਨ ਦੀ ਕੌਲ ਹੈ, ਝੱਟ ਸਿਰ ਪੀੜ ਹਟ ਜਾਂਦੀ ਹੈ। ਇਹ ਸੇਵਾ ਗੁਰਸਿੱਖ ਗ੍ਰੰਥੀਆਂ ਤੇ ਚੰਗੇ ਆਚਰਣ ਵਾਲੇ ਸਿੱਧਕੀਆਂ ਤੋਂ ਵੀ ਲਏ ਜਾਂਦੇ ਸੀ। ਜਦੋਂ ਜਥੇਦਾਰ ਸੰਤੋਖ ਸਿੰਘ ਨੇ ਸਿਰ ਉਂਗਲਾਂ ਵਿੱਚ ਫੜ ਕੇ ਸਿਰ ਮਸਤਕ ਰੱਖਿਆ, ਪਾਰਬ੍ਰਹਮ ਪੜ੍ਹਨਾ ਸ਼ੁਰੂ ਕੀਤਾ, ਮੈਨੂੰ ਤਾਂ ਬਸ ਉਦੋਂ ਸ਼ਾਂਤੀ ਮਿਲ ਗਈ ਨਾ ਭਾਈ, ਆਪੋ ਆਪਣੇ ਨਿਹਚੇ ਦੀ ਗੱਲ ਹੈ। ਆਖ ਕੇ ਆਪਣੇ ਆਪੇ ਦੀ ਸ਼ਕਤੀ ਨਾਲ ਉਚੇਤ ਤੌਰ ਤੇ ਅਰੋਗ ਹੋਣ ਵਾਲੇ ਮੇਰੇ ਪਿੰਡ ਵਿੱਚ ਸ਼ਾਇਦ ਸਭ ਤੋਂ ਵਧੇਰੇ ਸਨ। ਲਵੇਰੀ ਮਹਿ ਗਾਂ ਵਕਤ ਸਿਰ ਦੁੱਧ ਨਾ ਦੇਵੇ ਤਾਂ ਉਸ ਨੂੰ ਕਿਸੇ ਦੀ ਨਜ਼ਰ ਲੱਗੀ ਮੰਨੀ ਜਾਂਦੀ। ਕਿਸੇ ਬੰਦੇ ਬਾਰੇ ਕੁਝ ਆਉਣ ਜਾਂ ਡੰਗਰ ਵੱਛੇ ਦੇ ਸਲਾਹੁਣ ਦਾ ਸ਼ੱਕ ਹੋਵੇ ਤਾਂ ਉਸਦੇ ਪੈਰਾਂ ਦੀ ਮਿੱਟੀ ਚੁੱਕ ਕੇ 7 ਵਾਰੀ ਉਸ ਡੰਗਰ ਉੱਤੋਂ ਦੀ ਘੁਮਾ ਕੇ ਚੁੱਲ੍ਹੇ ਵਿੱਚ ਸਾੜ ਦਿੱਤੀ ਜਾਂਦੀ। ਜੇ ਕਿਸੇ ਨਜ਼ਰ ਲਾਉਣ ਵਾਲੇ ਦਾ ਖੁਰਾ ਖੋਜ ਨਾ ਮਿਲੇ ਤਾਂ ਚੁਰਸਤੇ ਵਿੱਚੋਂ ਕਿ ਇੱਥੋਂ ਦੀ ਤਾਂ ਉਹ ਲੰਘਿਆ ਹੀ ਹੋਵੇਗਾ, ਲੱਪ ਮਿੱਟੀ ਦੀ ਲਿਆ ਕੇ ਡੰਗਰਾਂ ਉੱਤੋਂ ਦੀ ਵਾਰ ਕੇ ਚੁੱਲ੍ਹੇ ਵਿੱਚ ਸਾੜ ਦਿੰਦੇ ਸੀ। ਕੁਝ ਹੋਰ ਨਾ ਬਣੇ ਤਾਂ ਲਾਲ ਮਿਰਚਾਂ ਡੰਗਰਾਂ ਉੱਤੋਂ ਦੀ 7 ਵਾਰ ਘੁਮਾ ਕੇ ਹੀ ਫੂਕ ਸੁੱਟਦੇ ਸੀ। ਨਜ਼ਰ ਦੇ ਮੰਦੇ ਪ੍ਰਭਾਵ ਦੂਰ ਕਰਨ ਲਈ ਕੋਈ ਉਪਾਅ ਜੋ ਕਰਨਾ ਹੋਇਆ। ਨਵਾਂ ਘਰ ਬਣਨ ਸਾਰ ਝੱਟ ਕਾਲਾ ਤਬਲਾ ਅਤੇ ਟੁੱਟਿਆ ਛਿੱਤਰ ਬਨੇਰੇ ਉੱਤੇ ਟੰਗ ਦਿੰਦੇ ਤਾਂ ਜੋ ਮਕਾਨ ਸੋਹਣਾ ਲੱਗਣ ਤੇ ਕਿਸੇ ਦੀ ਭੈੜੀ ਨਜ਼ਰ ਨਾ ਲੱਗੇ। ਨਜ਼ਰ ਦੇ ਡਰ ਤੋਂ ਛੋਟੇ-ਛੋਟੇ ਬੱਚਿਆਂ ਦੇ ਵਾਲ ਵਾਹ ਕੇ ਸੁਰਮਾ ਪਾ ਕੇ ਤਵੇ ਦੀ ਕਾਲਖ ਜਾਂ ਹਾਰੇ ਦੀ ਸੁਆਹ ਦਾ ਮੱਥੇ ਉੱਤੇ ਟਿੱਕਾ ਲਾ ਦਿੰਦੇ। ਛੋਟੇ ਬੱਚਿਆਂ ਨੂੰ ਨਜ਼ਰ ਤੋਂ ਬਚਾਉਣ ਲਈ ਇੱਕ ਮੋਟਾ ਤੇ ਭੱਦਾ ਜਿਹਾ ਕਾਲਾ ਪੱਥਰ, ਜਿਸ ਨੂੰ ਨਜ਼ਰ ਬੱਟੂ ਕਹਿੰਦੇ ਸੀ, ਮੜਾ ਕੇ ਗਲ ਵਿੱਚ ਪਾ ਦਿੰਦੇ ਸੀ। ਕਈ ਵਾਰ ਇਸ ਕਰਾਏ ਹੋਏ ਧਾਗੇ ਨਾਲ ਚਾਂਦੀ ਦੀ ਤਲਵਾਰ ਦਾ ਚਿੰਨ੍ਹ ਤੇ ਸ਼ੇਰ ਦੀ ਜਾੜ ਵੀ ਮੜ੍ਹ ਦਿੱਤੀ ਜਾਂਦੀ ਸੀ। ਛੋਟੇ ਬੱਚਿਆਂ ਲਈ ਚਿਮਟਾ ਖੁਰਚਣਾ, ਪਰਾਤ ਵਿੱਚ ਧੋ ਕੇ ਪਾਣੀ ਪਿਆਉਣਾ ਤੇ ਪਿੰਡੇ ਉੱਤੇ ਛਿੜਕਣ ਨਾਲ ਵੀ ਕਹਿੰਦੇ ਨਜ਼ਰ ਦਾ ਅਸਰ ਦੂਰ ਹੋ ਜਾਂਦਾ ਹੈ। ਆਖੇ ਸੱਪ ਦਾ ਡੰਗਿਆ ਬੰਦਾ ਬਚ ਜਾਂਦਾ ਹੈ, ਪਰ ਨਜ਼ਰ ਦਾ ਡੰਗਿਆ ਨਹੀਂ ਬਚਦਾ। ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ। ਨਜ਼ਰ ਲੱਗਣ ਦੀ ਅਹਿਮੀਅਤ ਦੱਸਣ ਵਾਲੇ ਇਸ ਦੇ ਬੜੇ ਕਰੜੇ ਔਗਣ ਦੱਸਦੇ ਹੈ। ਬੱਚਿਆਂ ਦੇ ਗਲ ਵਿੱਚ ਨਜ਼ਰ ਵੱਟੂ ਵਾਂਗ ਕਈ ਪਸ਼ੂਆਂ ਲਵੇਰਿਆਂ ਤੇ ਚੰਗੇ ਬਲਦਾਂ ਦੇ ਗਲ ਵਿੱਚ ਵੀ ਘੋਗਿਆਂ ਦੀ ਮਾਲਾ ਅੰਦਰ ਪਰੋ ਕੇ ਗਲ ਵਿੱਚ ਹਾਰ ਨੂੰ ਪਾਇਆ ਜਾਂਦਾ ਤਾਂ ਜੋ ਗਊ ਦੇ ਜਾਇਆਂ ਨੂੰ ਕੋਈ ਮੰਦੀ ਨਜ਼ਰ ਨਾ ਲੱਗੇ, ਮੰਦੀਆਂ ਰੂਹਾਂ ਦੇ ਪਰਛਾਵੇਂ ਨਾ ਸਤਾਉਣ। ਨਜ਼ਰ ਵੱਟੂ ਦੇ ਗੁਣ ਹੋਰ ਵੀ ਅਣਕਹੇ ਅਨੇਕ ਹਨ। ਨਜ਼ਰ ਲਈ ਹਥੌਲਾ, ਦੰਦਲ ਦਾਤੀ, ਸਰੀਂਹ ਜਾਂ ਨਿੰਮ ਦੇ ਪੱਤੇ ਲੈ ਕੇ ਸਿਆਣੇ ਮੰਤਰ ਪੜ੍ਹਦੇ। ਆਪਣੀ ਨਜ਼ਰ, ਪਰਾਈ ਨਜ਼ਰ, ਭੈਣ ਅਤੇ ਭਾਈ ਦੀ ਨਜ਼ਰ, ਆਂਢੀ ਗੁਆਂਢੀ ਦੀ ਨਜ਼ਰ, ਸੱਜਣ ਮਿੱਤ ਦੀ ਨਜ਼ਰ, ਦੂਤੀ ਦੁਸ਼ਮਣ ਦੀ ਨਜ਼ਰ, ਜਿਸ ਕਿਸੇ ਦੀ ਵੀ ਨਜ਼ਰ ਹੈ ਚੁੱਲ੍ਹੇ ਵਿੱਚ ਸੜ ਮਰੇ। ਨਜ਼ਰ ਕਹਿੰਦੇ ਨੇ ਕਈ ਵਾਰ ਆਪਣੀ ਵੀ ਲੱਗ ਜਾਂਦੀ ਹੈ। ਅੰਗਰੇਜ਼ੀ ਵਾਲੇ ਗੱਲ-ਗੱਲ ਤੇ ਟੱਚ ਵੁੱਡ ਇਸੇ ਲਈ ਕਹਿੰਦੇ ਹਨ ਕਿ ਲੱਕੜੀ ਨੂੰ ਛੋਹਣ ਦਾ ਨਾਂ ਲੈ ਕੇ ਕਿਸੇ ਚੀਜ਼ ਨੂੰ ਚੰਗਾ ਕਹਿਣ ਨਾਲ ਉਹ ਚੀਜ਼ ਨਜ਼ਰ ਪ੍ਰੂਫ ਹੋ ਜਾਂਦੀ ਹੈ। ਤੇ ਲੋ ਦੋਸਤੋ, ਆਪਾਂ ਕਰ ਰਹੇ ਸੀ ਗੱਲਾਂ ਬਾਤਾਂ ਵਹਿਮਾਂ ਭਰਮਾਂ ਦੀਆਂ। ਦੇਖੋ ਕਿੰਨੇ ਵਹਿਮ ਭਰਮ ਹੁੰਦੇ ਸੀ, ਮੈਂ ਖੁਦ ਦੇਖਿਆ ਵਹਿਮ ਭਰਮ ਜਿਹੜੇ ਪੁਰਾਣੇ ਸਮੇਂ 'ਚ ਹੁੰਦੇ, ਸਾਡੀਆਂ ਮਾਵਾਂ ਦਾਦੀਆਂ ਆਪਦੇ ਪੁੱਤਾਂ ਧੀਆਂ ਦੇ ਜਿਹੜੇ ਤੰਦਰੁਸਤੀ ਵਾਸਤੇ ਇਹੋ ਜਿਹੇ ਨਜ਼ਰ ਲਾਉਣ ਵਾਲਾ ਕੰਮ ਕਰਦੇ ਸੀ। ਜਾਂ ਨਵਾਂ ਘਰ ਬਣਾਇਆ ਹੁੰਦਾ ਉਹ 'ਤੇ ਵੀ ਤੁਸੀਂ ਦੇਖਿਆ ਹੋਣਾ ਕਾਲਾ ਕੋਝਾ ਅੱਜ ਵੀ ਲੋਕ ਬਥੇਰੇ ਰੱਖਦੇ ਆ। ਤੇ ਪਰ ਦੋਸਤੋ ਇਹ ਜਿਹੜੀਆਂ ਜੇ ਆਪਾਂ ਪਿਛੋਕੜ ਦੇ ਵਿੱਚ ਜਾਈਏ ਤਾਂ ਆਪਾਂ ਧਿਆਨ ਕਰੀਏ ਨਾ ਇਹਨਾਂ ਗੱਲਾਂ ਵੱਲ ਤੇ ਕੋਈ ਗੱਲ ਅਸਲ ਨਿਕਲਦੀ ਨਹੀਂ ਗੀ, ਗੱਲ ਦੇ ਵਿੱਚ ਕੋਈ ਤੰਤ ਨਹੀਂ ਹੁੰਦਾ, ਵਜ੍ਹਾ ਕੋਈ ਹੋਰ ਹੁੰਦੀ ਹੈ, ਅਸਲੀਅਤ ਤਾਂ ਹੁੰਦੀ ਹੈ, ਵਜ੍ਹਾ ਕੋਈ ਹੋਰ ਹੁੰਦੀ ਹੈ, ਪਰ ਇਹਨੂੰ ਵਹਿਮ ਬਣਾ ਲੈਣਾ ਬਹੁਤ ਬਹੁਤ ਵੱਡੀ ਮੂਰਖਤਾ ਹੈ। ਪੂਰਾ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਗੱਲਾਂ ਬਾਤਾਂ ਆਪਾਂ ਕਰ ਰਹੇ ਹਾਂ ਦੋਸਤੋ ਪੁਰਾਣੇ ਸਮੇਂ ਦੇ ਜੋ ਵਹਿਮ ਹੁੰਦੇ ਸੀ ਉਹਨਾਂ ਬਾਰੇ। ਅੱਗੇ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ ਜਿਹੜੇ ਵਹਿਮ ਦਿਨਾਂ ਵਾਸਤੇ ਪਾਲੇ ਹੋਏ ਸੀ ਉਹਨਾਂ ਵਾਸਤੇ। ਹਫ਼ਤੇ ਦੇ 7 ਦਿਨ ਆਪਣੇ ਚੰਗੇ ਮੰਦੇ ਫਲਾਂ ਕਾਰਨ ਤਾਂ ਵੱਖਰੀ ਵੱਖਰੀ ਦੇ ਲਖਾਇਕ ਮੰਨੇ ਜਾਂਦੇ ਸਨ। ਮੰਗਲਵਾਰ ਜਾਂ ਐਤਵਾਰ ਨੂੰ ਸਿਰ ਨਹਾਉਣ ਪਿੱਛੋਂ ਕਿਸੇ ਬੱਚੇ ਨੂੰ ਪੁੱਠੇ ਤਵੇ ਦੀ ਸੁਆਹ ਬੁੱਲ੍ਹਾਂ ਨੂੰ ਮਲੇ ਬਿਨਾਂ ਬਾਹਰ ਨਹੀਂ ਸੀ ਨਿਕਲਣ ਦਿੱਤਾ ਜਾਂਦਾ। ਖਿਆਲ ਹੈ ਕਿ ਇਸ ਦਿਨ ਇੱਲ ਬਲਾ ਦੂਰੋਂ ਭੱਜ ਕੇ ਚਿੰਬੜਦੀ ਹੈ, ਪਰ ਇਹ ਕਾਲਾ ਧੱਬਾ ਦੇਖ ਕੇ ਨੇੜੇ ਨਹੀਂ ਆਉਂਦੀ। ਜੇ ਭੂਤ ਦਾ ਡਰ ਹੋਵੇ, ਸਿਵਿਆਂ ਵਿੱਚ ਦੀ ਲੰਘਣਾ ਹੋਵੇ ਤਾਂ ਬੱਚੇ ਹੱਥਾਂ ਵਿੱਚ ਲੋਹੇ ਦੇ ਕਿੱਲ ਫੜ ਲੈਂਦੇ ਸੀ। ਕਹਿੰਦੇ ਲੋਹੇ ਦੇ ਨੇੜੇ ਚੁੜੇਲਾਂ ਨਹੀਂ ਆਉਂਦੀਆਂ। ਕੀ ਜਾਣੀਏ ਲੋਹੇ ਦਾ ਕੜਾ ਪਹਿਨਣ ਦੀ ਫਿਲਾਸਫੀ ਦਾ ਪਿਛੋਕੜ ਵੀ ਇਸੇ ਤਰ੍ਹਾਂ ਦੇ ਗੁਣਾਂ ਤੇ ਨਿਰਭਰ ਹੋਵੇ। ਸਿਵਿਆਂ ਵਿੱਚ ਟੱਟੀ ਵਾਲੇ ਹੱਥ ਧੋਤੇ ਬਿਨਾਂ ਬੇਪਲੀਤੇ ਲੰਘਣਾ, ਖਾਸ ਕਰਕੇ ਚੜ੍ਹਦੇ ਵਾਰ ਐਤਵਾਰ ਨੂੰ, ਇਹ ਇੱਲ ਬਲਾ ਨੂੰ ਇੱਕ ਤਰ੍ਹਾਂ ਦਾ ਸੱਦਾ ਦੇਣਾ ਹੀ ਮੰਨਿਆ ਜਾਂਦਾ। ਆਖਦੇ ਹਨ ਦੁਪਹਿਰੇ ਭੂਤ ਪ੍ਰੇਤ ਰੋਟੀ ਪਾਣੀ ਲਈ ਸਿਵਿਆਂ ਵਿੱਚ ਆਏ ਹੁੰਦੇ ਐ। ਇਸ ਵੇਲੇ ਬੰਦੇ ਨੂੰ ਦੇਖ ਕੇ ਕੱਚੇ ਸਿਵੇ ਜਾਗ ਪੈਂਦੇ ਐ। ਦਿਨਾਂ ਦੇ ਬਾਰੇ ਵਿਸ਼ਵਾਸ ਜੋ ਪੁਰਾਣੇ ਲੋਕਾਂ ਦੇ ਸੀ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸਰਕਾਰ ਦੇ ਕਾਨੂੰਨ ਨੇ ਤਾਂ ਐਤਵਾਰ ਨੂੰ ਛੁੱਟੀ ਦਾ ਦਿਨ ਬਣਾ ਦਿੱਤਾ ਹੈ, ਪਰ ਪੰਜਾਬ ਦੇ ਬਾਣੀਏ ਇਸ ਦਿਨ ਹੱਟੀਆਂ ਦੀਆਂ ਚੌਂਕੜੀਆਂ ਉੱਤੇ ਇਸ ਲਈ ਪੋਚਾ ਫੇਰਦੇ ਹਨ ਕਿ ਇਉਂ ਹਫ਼ਤਾ ਭਰ ਗਾਹਕੀ ਚੰਗੀ ਪੈਂਦੀ ਰਹਿੰਦੀ ਹੈ। ਗੁਰੂਵਾਰ ਜੋ ਹੋਇਆ ਇਸ ਬਾਰੇ ਮਸ਼ਹੂਰ ਹੈ, ਐਤਵਾਰ ਜਾਣੀਏ ਹੱਟਾਂ ਲਿਪਣ ਬਾਣੀਏ। ਸੋਮਵਾਰ ਚੰਗਾ ਦਿਨ ਮੰਨਿਆ ਗਿਆ ਹੈ। ਸੋਮਵਾਰੀ ਮੱਸਿਆ ਤੇ ਜੇ ਕਿਧਰੇ ਉਹ ਵੀ ਚੇਤ ਜਾਂ ਭਾਦਰੋਂ ਦੀ ਆ ਜਾਵੇ ਤਾਂ ਦੂਰ ਨੇੜੇ ਦੇ ਤੀਰਥਾਂ ਉੱਤੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ ਲਈ ਬੁੱਢਿਆਂ ਬੁੱਢੀਆਂ ਦੇ ਜਥਿਆਂ ਦੇ ਜਥੇ ਨੇੜੇ ਤੀਰਥ ਤਲਾਓ ਦਰਿਆਓ ਵੱਲ ਵਹੀਰਾਂ ਪਾ ਦਿੰਦੇ ਆ। ਸੋਮਵਾਰ ਨੂੰ ਮੰਜੀ ਬੁਣਨ ਦਾ ਉਦਘਾਟਨ ਕਰ ਲੈਣਾ ਵੀ ਬੜਾ ਲਾਹੇਵੰਦ ਹੈ। ਜੇ ਸੁੱਖ ਸੁੱਤਾ ਲੋੜੀਐ ਮੰਜੀ ਉਣੀ ਸੋਮਵਾਰ। ਮੰਗਲਵਾਰ ਕੁਛ ਮਾੜਾ ਦਿਨ ਹੈ। ਜੇ ਕਿਸੇ ਦਾ ਸਿਰ ਦੁਖਦਾ ਹੋਵੇ ਤਾਂ ਝੱਟ ਲੱਖਣ ਲਾ ਲਿਆ ਜਾਂਦਾ ਹੈ ਕਿ ਉਹ ਮੰਗਲਵਾਰ ਨੂੰ ਕੇਸੀ ਨਹਾਉਣ ਕਰਕੇ ਦੁਖਦਾ ਹੋਵੇਗਾ। ਮੰਗਲਵਾਰ ਨੂੰ ਹਨੂਮਾਨ ਦਾ ਦਿਨ ਸਮਝ ਕੇ ਮਾਸ ਪਕਾਉਣਾ ਤੇ ਖਾਣਾ ਮੰਦਾ ਸਮਝਿਆ ਜਾਂਦਾ ਹੈ। ਮੰਗਲਵਾਰ ਨੂੰ ਤਾਂ ਭਾਈ ਟੋਭੇ ਵਿੱਚ ਮੈਂਹ ਵੀ ਸਿਰ ਨਹੀਂ ਭਿਉਂਦੀ। ਨਾਲ ਹੀ ਮੰਗਲਵਾਰ ਨੂੰ ਮਰਦ ਦਾ ਦਿਨ ਵੀ ਮੰਨਿਆ ਗਿਆ ਹੈ। ਨਵੇਂ ਘਰ ਦੀ ਇਸ ਦਿਨ ਨੀਂਹ ਧਰਨੀ ਚੰਗੀ ਸਮਝੀ ਜਾਂਦੀ ਹੈ। ਇੱਟਾਂ ਦੇ ਆਵੇ ਜਾਂ ਭੱਠੇ ਨੂੰ ਅੱਗ ਦੇਣ ਲਈ ਇਸ ਦਿਨ ਦਾ ਵਿਚਾਰ ਸ਼ੁਭ ਹੈ, ਪਰ ਮੰਗਲਵਾਰ ਤੇ ਬੁੱਧਵਾਰ ਨੂੰ ਪਹਾੜਾਂ ਵੱਲ ਜਾਣਾ ਕੁਸ਼ਗਨਾ ਮੰਨਿਆ ਗਿਆ ਹੈ। ਮੰਗਲ ਬੁੱਧ ਨਾ ਜਾਈਏ ਪਹਾੜ, ਜਿੱਤੀ ਬਾਜੀ ਆਈਏ ਹਾਰ। ਬੁੱਧਵਾਰ ਨੂੰ ਲੰਮੀਆਂ ਵਾਟਾਂ ਪੈਂਡੇ ਟੁਰਨਾ ਮਾੜਾ ਖਿਆਲ ਕੀਤਾ ਜਾਂਦਾ ਹੈ। ਬੁੱਧਵਾਰ ਉੱਭੇ ਨਾ ਜਾਈਏ, ਜੇ ਜਾਈਏ ਤਾਂ ਬੜਾ ਦੁੱਖ ਪਾਈਏ। ਉਵੇਂ ਬੁੱਧ ਕੰਮ ਸੁੱਧ ਦੇ ਪ੍ਰਵਚਨ ਮੁਤਾਬਕ ਜਿਹੜਾ ਕੰਮ ਬੁੱਧ ਨੂੰ ਆਰੰਭਿਆ ਜਾਵੇ, ਕਹਿੰਦੇ ਬੜੀ ਸ਼ਾਨ ਨਾਲ ਪੂਰਾ ਹੁੰਦਾ ਹੈ। ਖਾਸ ਕਰਕੇ ਬੁੱਧ ਨੂੰ ਨਵੇਂ ਕੱਪੜੇ ਪਾਉਣ ਜਿਹਾ ਤਾਂ ਹੋਰ ਚੰਗਾ ਸ਼ਗਨ ਹੀ ਨਹੀਂ। ਬੁੱਧ ਸ਼ਨਿੱਚਰ ਕੱਪੜੇ ਗਹਿਣੇ ਐਤਵਾਰ। ਦਿਨਾਂ ਦੇ ਚੰਗੇ ਮੰਦੇ ਪ੍ਰਭਾਵ ਫਸਲਾਂ ਦੇ ਕੰਮ ਕਾਜ ਆਰੰਭਣ ਵੇਲੇ ਵੀ ਸ਼ੁਭ ਅਸ਼ੁਭ ਮੰਨੇ ਜਾਂਦੇ ਸਨ। ਜਿਵੇਂ ਵਾਢੀ ਤੇ ਬਿਜਾਈ ਲਈ ਪ੍ਰਸਿੱਧ ਹੈ, ਮੰਗਲ ਦਾਤੀ ਬੁੱਧ ਵਿਆਈ। ਬੁੱਧ ਪਿੱਛੋਂ ਵੀਰਵਾਰ ਦਿਨ ਮਾੜਾ ਦਿਨ ਆ ਜਾਂਦਾ ਹੈ। ਇਸ ਦਿਨ ਕੁੜੀਆਂ ਆਪਣੇ ਵੀਰਾਂ ਨੂੰ ਘਰੋਂ ਨਹੀਂ ਤੋਰਦੀਆਂ। ਕਹਿੰਦੀਆਂ ਵੀਰਵਾਰ ਦੇ ਵਿਛੜਿਆਂ ਵੀਰਾਂ ਦੇ ਫਿਰ ਛੇਤੀ ਮੇਲ ਨਹੀਂ ਹੁੰਦੇ। ਵੀਰਵਾਰ ਨੂੰ ਗਿਰਾਂ ਜਾਣੀ ਰਿਸ਼ਤੇ ਨਾਤੇ ਵਿੱਚ ਜਾਣਾ ਵੀ ਚੰਗਾ ਨਹੀਂ ਹੁੰਦਾ। ਦੂਰ ਦਾ ਪੈਂਡਾ ਤਾਂ ਹੋਰ ਵੀ ਮਾੜਾ ਹੈ। ਵੀਰਵਾਰ ਨਾ ਜਾਈਏ ਲੰਮੇ, ਚਾਹੇ ਘਰ ਬਹੀਏ ਨਿਕੰਮੇ।
ਮੰਗਲਵਾਰ ਅਤੇ ਸ਼ਨੀਚਰਵਾਰ ਨੂੰ ਦਹੀਂ ਖਾ ਕੇ ਘਰੋਂ ਗਰਾਂ ਜਾਣਾ ਚੰਗਾ ਸ਼ਗਨ ਸਮਝਿਆ ਜਾਂਦਾ ਹੈ। ਜੁਮਾ ਜਾਣੀ ਸ਼ੁੱਕਰਵਾਰ ਦਿਨ ਤਾਂ ਚੰਗਾ ਮੰਨਿਆ ਜਾਂਦਾ ਹੈ। ਖਾਸ ਕਰ ਮੁਸਲਮਾਨਾਂ ਦੀ ਜੁਮੇ ਰਾਤ ਬੜੀ ਮਾਨਤਾ ਵਾਲੀ ਕਹੀ ਜਾਂਦੀ ਹੈ। ਪਰ ਕਿਸੇ ਦੇ ਘਰ ਤਾਂਬੇ ਦੇ ਪੈਸੇ ਮੰਗਣ ਆਏ ਮੰਗਤੇ ਟਿਕਾਉਣ ਦੀ ਤੇਲ ਵਾਲੀ ਬਾਟੀ ਵਿੱਚ ਪਾ ਕੇ ਵਿਸ਼ਵਾਸ ਕੀਤਾ ਜਾਂਦਾ ਹੈ, ਹੁਣ ਸ਼ਨੀਚਰ ਲਹਿ ਗਿਆ। ਨਾ ਮੰਨੀਏ ਤਾਂ ਇੱਕ ਕਰੋਪੀ ਦੇ ਘਰ ਆਇਆ ਬਹੁਤ ਕਰੜਾ ਹੁੰਦਾ ਹੈ। ਸ਼ਨੀਚਰ ਦੇ ਦਿਨ ਨੂੰ ਆਮ ਲੋਕੀ ਵਾਰ ਹੀ ਆਖਦੇ ਹੈ। ਮਾਨਤਾ ਹੈ ਕਿ ਇਸ ਦਿਨ ਦਾ ਪ੍ਰਭਾਵ ਬਹੁਤ ਕਰੜਾ ਹੁੰਦਾ ਹੈ। ਕਹਿੰਦੇ ਵਾਗੀ ਐਤਵਾਰੀ ਕਿਸੇ ਦੇ ਕਾਣ ਮਕਾਨ ਜਾਣਾ ਚੰਗਾ ਨਹੀਂ ਹੁੰਦਾ। ਅਗਲੇ ਦੇ ਬੂਹੇ ਅੱਗੇ ਮਕਾਣਾ ਥੋੜ੍ਹੇ ਬਿਠਾਈ ਰੱਖਣੀ ਹੈ। ਐਤਵਾਰ ਨੂੰ ਦਰਿਆ ਪਾਰ ਲੰਘ ਕੇ ਕੰਮ ਕਰਨ ਜਾਣਾ ਵੀ ਮੰਦਾ ਮੰਨਿਆ ਜਾਂਦਾ ਸੀ। ਜਿੱਥੇ ਦਰਿਆ ਨੇੜੇ ਨਹੀਂ, ਉਹਨਾਂ ਪਿੰਡਾਂ ਦੇ ਲੋਕ ਇਸ ਅਸਲ ਨੂੰ ਕਈ ਵਾਰ ਇਥੋਂ ਤੱਕ ਵਰਤੋਂ ਕਰ ਜਾਂਦੇ ਕਿ ਉਹ ਨਾਲ ਲੱਗਦੇ ਸੂਹੇ ਯਾਨੀ ਰਜਵਾਹੇ ਦੇ ਪਾਰਲੇ ਪਿੰਡ ਵੀ ਨਹੀਂ ਜਾਂਦੇ ਸੀ। ਕਹਿੰਦੇ ਗੱਲ ਤਾਂ ਉਹੀ ਹੈ, ਇਹ ਸੂਆ ਵੀ ਤਾਂ ਦਰਿਆ ਵਿੱਚੋਂ ਹੀ ਨਿਕਲਿਆ ਛੋਟਾ ਦਰਿਆ ਹੈ। ਐਤਵਾਰ ਨਾ ਲੰਘੇ ਪਾਰ, ਮਤੇ ਜਿੱਤੀ ਬਾਜੀ ਆਵੋ ਹਾਰ। ਦਿਨਾਂ ਦੇ ਚੰਗੇ ਮੰਦੇ ਪ੍ਰਭਾਵ ਡੰਗਰਾਂ ਦੀ ਖਰੀਦ ਫਰੋਖਤ ਤੇ ਸੌਦਿਆਂ ਉੱਤੇ ਹੀ ਪ੍ਰਭਾਵੀ ਅਨੁਭਵ ਕੀਤੇ ਜਾਂਦੇ ਹੈ। ਮੰਗਲ ਧੋਰੀ ਵਰਜੀਐ, ਬੁੱਧ ਵਰਜੀਐ ਗਾਏ, ਸ਼ੁੱਕਰ ਘੋੜੀ ਵਰਜੀਐ ਭੈਂਸ, ਸ਼ਨੀਚਰਵਾਰ। ਸੱਤ ਦਿਨਾਂ ਤੋਂ ਇਲਾਵਾ ਕੁਝ ਦਿਨ ਹੋਰ ਵੀ ਹਨ ਜਿਨ੍ਹਾਂ ਦੀ ਮਹੱਤਤਾ ਅਤੇ ਉਹਨਾਂ ਦੇ ਬਾਰੇ ਵਹਿਮ ਭਰਮ ਵਿਲੱਖਣ ਹੈ। ਜਿਵੇਂ ਲੋਹੜੀ ਤੋਂ ਦੂਜਾ ਦਿਨ ਬਾਹੀ ਤੇ ਤੀਜਾ ਦਿਨ ਤੇਹੀ ਕਿਹਾ ਜਾਂਦਾ ਹੈ। ਇਹਨਾਂ ਬਾਰੇ ਵਿਸ਼ਵਾਸ ਹੈ ਕਿ ਅਖੇ ਕਿਸੇ ਨੂੰ ਰਿਸ਼ਤੇਦਾਰ ਦੇ ਘਰ ਨਹੀਂ ਜਾਣਾ ਚਾਹੀਦਾ। ਜੇ ਇਸ ਦਿਨ ਅਗਲੇ ਦੇ ਮੰਜੇ ਦੀ ਬਾਹੀ ਦੱਬੀ ਜਾਵੇ, ਮੰਜੇ 'ਤੇ ਜਾਣੀ ਬੈਠ ਜਾਵੇ, ਤਾਂ ਉਸ ਦੇ ਘਰ ਫਿਰ ਸਾਰਾ ਸਾਲ ਪ੍ਰਾਹੁਣੇ ਆਉਂਦੇ ਰਹਿੰਦੇ ਆ। ਉਹ ਵੱਡੇ ਵੱਡੇ ਤਿਉਹਾਰਾਂ ਵਾਲੇ ਦਿਨਾਂ ਦੇ ਵੀ ਖਾਸ ਵਿਚਾਰ ਹੈ। ਹੋਲੀ, ਲੋਹੜੀ, ਦੀਵਾਲੀ ਜੇ ਕਿਧਰੇ ਮੰਗਲਵਾਰੀ ਹੋਵੇ ਤਾਂ ਪਿੰਡ ਦੀਆਂ ਸਿਆਣੀਆਂ ਬੁੜੀਆਂ ਜਦੋਂ ਪਤਾ ਲੱਗੇ ਉਦੋਂ ਹੀ ਕੁੜੀ ਦੱਬ ਕੇ ਲਿਆਇਆਂ ਵਾਂਗ ਅਫਸੋਸੇ ਜੇ ਮੂੰਹ ਬਣਾ ਕੇ ਗੱਲਾਂ ਕਰਨ ਲੱਗ ਜਾਂਦੀਆਂ ਕਿ ਐਤਕੀ ਪਤਾ ਨਹੀਂ ਪ੍ਰਿਥਵੀ ਉੱਤੇ ਕੀ ਭਾਰ ਪੈਣ ਵਾਲਾ, ਸਾਰੇ ਤਿੱਥ ਤਿਉਹਾਰ ਮੰਗਲਵਾਰ ਦੇ ਆ ਰਹੇ ਆ। ਹੋਲੀ, ਲੋਹੜੀ ਅਤੇ ਦੀਵਾਲੀ ਮੰਗਲਵਾਰੀ ਹੋਏ, ਚਰਖ ਚੜੇਗੀ ਪ੍ਰਿਥਵੀ ਵਿਰਲਾ ਜੀਵੈ ਕੋਏ। ਜੇਠ ਦੀ ਦਸਵੀਂ ਅਤੇ ਸ਼ਨੀਚਰੀ ਆ ਜਾਵੇ ਤਾਂ ਫਿਰ ਵੀ ਖੈਰ ਨਹੀਂ ਸਮਝੀ ਜਾਂਦੀ। ਕਹਿੰਦੇ ਉਸ ਬਾਰੇ ਜ਼ਰੂਰ ਕਾਲ ਪੈਂਦਾ ਹੈ। ਜੇਠ ਵਿਧੀ ਦਸਵੀਂ ਜੇ ਸ਼ਨੀਚਰ ਹੋਏ, ਪਾਣੀ ਹੋਏ ਨਾ ਧਰਤ ਪਰ ਵਿਰਲਾ ਜੀਵੈ ਕੋਏ। ਜੇ ਗੱਲ ਕੁਝ ਹੋਰਮੇ ਹੋਏ, ਜਿਵੇਂ ਆਖਦੇ ਐ, ਸ਼ੁੱਕਰ ਉੱਠੇ ਬੱਦਲੀ ਕਹੇ ਸ਼ਨੀਚਰ ਛਾਂ, ਪੱਟ ਕਹੇ ਸੁਣ ਪਟਣੀ ਬਰਸੇ ਬਾਝ ਨਾ ਜਾ। ਫਿਰ ਤਾਂ ਵਰਿਆਂ ਦੇ ਕਾਲ ਦੂਰ ਕਰ ਜਾਂਦੀ ਹੈ, ਧਨ ਬਹੁਤ ਉਪਜਦੇ ਹੈ। ਹਰ ਤਰ੍ਹਾਂ ਦੇ ਵਹਿਮ ਭਰਮ ਜਿਹੜੇ ਸੀ ਪੁਰਾਣੇ, ਆਪਾਂ ਉਹਨਾਂ ਬਾਰੇ ਗੱਲਬਾਤ ਕਰ ਰਹੇ ਹਾਂ। ਅੱਗੇ ਆਪਾਂ ਡੰਗਰਾਂ ਬਾਰੇ ਜਿਹੜੇ ਵਿਸ਼ਵਾਸ ਕੀਤੇ ਜਾਂਦੇ ਸੀ ਉਹਨਾਂ ਬਾਰੇ ਗੱਲ ਕਰਦੇ ਹਾਂ ਥੋੜ੍ਹੀ ਜਿਹੀ, ਕਿਉਂਕਿ ਪ੍ਰੋਗਰਾਮ ਦਾ ਸਮਾਂ ਬਿਲਕੁਲ ਥੋੜ੍ਹਾ ਰਹਿ ਗਿਆ। ਡੰਗਰਾਂ ਬਾਰੇ ਵਹਿਮੀਆਂ ਭਰਮੀਆਂ ਦੀਆਂ ਸਹਿਜ ਸਿਆਣਪਾਂ ਦਾ ਚੱਕਰ ਵੱਖਰਾ ਚੱਲਦਾ। ਕਹਿੰਦੇ ਕਾਲੇ ਰੰਗ ਦੀ ਕਪਲਾ ਗਊ ਇੱਕ ਦਿਨ ਵੀ ਭਲੇ ਘਰ ਰੱਖਣੀ ਚੰਗੀ ਨਹੀਂ, ਛੇਤੀ ਬ੍ਰਾਹਮਣਾਂ ਨੂੰ ਪੁੰਨ ਕਰ ਦੇਣੀ ਚਾਹੀਦੀ ਹੈ। ਜੇ ਥਣ ਤੇ ਲਿਓਟੀ ਕਾਲੀ ਨਾ ਹੋਵੇ ਤਾਂ ਫਿਰ ਉਤਨੀ ਕਸਰਬੰਦੀ ਨਹੀਂ ਰਹਿੰਦੀ। ਭਾਵੇਂ ਭਾਦੋਂ ਦੇ ਮਹੀਨੇ ਸੂਈ ਗਾਂ ਹਾਨੀਕਾਰਕ ਮੰਨੀ ਜਾਂਦੀ ਹੈ। ਕੀ ਪਤਾ ਇਸ ਦਾ ਗਰੋਹ ਕਿਸ ਜੀਅ ਉੱਤੇ ਪੈ ਜਾਵੇ। ਪਰ ਜੇ ਬ੍ਰਾਹਮਣ ਨੂੰ ਪੁੰਨ ਕਰ ਦੇਵੋ ਫਿਰ ਔਦ ਟਲ ਜਾਂਦੀ ਹੈ। ਬ੍ਰਾਹਮਣ ਨਾ ਹੋਇਆ ਲੋਕਾਂ ਦੇ ਕੁਸ਼ਗਨਾਂ ਦੇ ਕਾਲੇ ਸ਼ਾਹ ਲੇਖਾਂ ਲਈ ਸ਼ਾਹੀ ਚੱਟ ਹੋਇਆ। ਪੰਜ ਕਲਿਆਣੀ ਮੈਂਹ ਜਿਸ ਦੇ ਚਾਰੇ ਖੁਰ ਚਿੱਟੇ ਤੇ ਮੱਥੇ ਉੱਤੇ ਚਟਾਕ ਹੋਵੇ, ਭਾਗਾਂ ਵਾਲੀ ਸੁਲੱਖਣੀ ਮੰਨੀ ਜਾਂਦੀ ਹੈ। ਜੇ ਕਾਲੇ ਰੰਗ ਦੀ ਮੈਂਹ ਦੀ ਪੂਛ ਦਾ ਚੌਰ ਵੀ ਕਾਲਾ ਹੋਵੇ, ਅਖੇ ਉਹ ਘਰ ਵਾਧਾ ਨਹੀਂ ਹੁੰਦਾ, ਘਾਤੀ ਹੁੰਦੀ ਹੈ। ਜੇ ਘੋੜੀ ਦੇ ਮੱਥੇ ਉੱਤੇ ਚਿੱਟਾ ਚਟਾਕ ਹੋਵੇ ਤਾਂ ਤਾਰੇ ਵਾਲਾ ਘੋੜਾ ਲੈ ਡੁੱਬੇਗਾ ਬੋਤਾ, ਸਾਰੀ ਕੁੱਲ ਲਈ ਨੁਕਸਾਨ ਬੰਦਾ ਸਮਝਿਆ ਜਾਂਦਾ ਹੈ। ਪਸ਼ੂ ਖਰੀਦਣ ਵੇਲੇ ਚੱਲ ਰਹੇ ਸੌਦੇ ਦੀ ਚਰਚਾ ਸਮੇਂ ਗੋਹਾ ਕਰੇ ਤਾਂ ਚੰਗਾ ਹੈ, ਮੂਤ ਦੇਵੇ ਤਾਂ ਮਾੜਾ ਹੁੰਦਾ ਹੈ। ਲਵੇਰਾ ਖਰੀਦਣ ਵੇਲੇ ਭਰੇ ਥਣੀਂ ਘਰੇ ਲਿਆਉਣਾ ਲਾਭਕਾਰੀ ਸਮਝਿਆ ਜਾਂਦਾ ਹੈ। ਨਵੇਂ ਖਰੀਦੇ ਪਸ਼ੂ ਨੂੰ ਘਰ ਲਿਆ ਕੇ ਸਭ ਤੋਂ ਪਹਿਲਾਂ ਕਾਂਸੀ ਦੇ ਭਾਂਡੇ, ਛੰਨੇ ਜਾਂ ਥਾਲੀ ਵਿੱਚ ਚਾਂਦੀ ਦਾ ਗਹਿਣਾ ਪਾ ਕੇ ਸੁੰਘਾਇਆ ਜਾਂਦਾ ਹੈ। ਨਾਲ ਹੀ ਪਸ਼ੂ ਦੇ ਮੂਹਰੇ ਛੋਲੇ ਰੱਖ ਦਿੱਤੇ ਜਾਂਦੇ ਤਾਂ ਜੋ ਪਸ਼ੂ ਛੋਲਿਆਂ ਦੇ ਲਾਲਚ ਹੀ ਚਾਂਦੀ ਨੂੰ ਮੂੰਹ ਮਾਰ ਲਵੇ। ਪਹਿਲਾਂ ਛੋਲੇ ਪਾਉਣੇ ਅਖੇ ਊਂ ਵੀ ਚੰਗੇ ਹੁੰਦੇ ਆ। ਇਉਂ ਸਾਉਣ ਦੇ ਮਹੀਨੇ ਘੋੜੀ, ਮਾਘ ਵਿੱਚ ਮੈਂਹ, ਭਾਦੋਂ ਵਿੱਚ ਸੂਈ ਗਾਂ ਘਰ ਵਿੱਚ ਰੱਖਣੀ ਕਿਸੇ ਤਰ੍ਹਾਂ ਵੀ ਮਹਿੰਗੀ ਨਹੀਂ। ਜਿਨ੍ਹਾਂ ਨੂੰ ਵੇਚ ਦਿੱਤੀ ਜਾਂਦੀ ਹੈ ਉਹਨਾਂ ਨੂੰ ਜੇ ਪਤਾ ਨਾ ਹੋਵੇ ਤਾਂ ਕੋਈ ਡਰ ਨਹੀਂ, ਨਹੀਂ ਤਾਂ ਉਹਨਾਂ ਦੇ ਜਾ ਕੇ ਵੀ ਇਹ ਕਿਸੇ ਜੀਅ ਦਾ ਸਿਰ ਲੈਂਦੀਆਂ। ਊਠ, ਮੈਂਹ, ਗਾਂ, ਬਲਦ ਕਿੱਲਿਆਂ ਤੇ ਬੰਨ੍ਹਿਆ ਝੂਲਦਾ ਯਾਨੀ ਹਿਲਦਾ ਰਹੇ ਤਾਂ ਸਿੰਗਾਂ ਨਾਲ ਕਿੱਲਾ ਠੋਕਰੇ ਤਾਂ ਸਿਆਣੇ ਝੱਟ ਵੇਚ ਦਿੰਦੇ, ਕਹਿੰਦੇ ਅਜਿਹੇ ਡੰਗਰ ਦਾ ਕਿੱਲੇ ਨਾਲ ਵੈਰ ਹੁੰਦਾ, ਖਬਰ ਹੈ ਕਦੋਂ ਕਿੱਲਾ ਸੁੰਨਾ ਕਰ ਜਾਵੇ। ਪਰ ਜੇ ਕਿੱਲਾ ਚੜ੍ਹਦਾ ਹੋਵੇ ਤਾਂ ਉਸਨੂੰ ਚੰਗਾ ਮੰਨਿਆ ਜਾਂਦਾ ਵੀ ਕਿੱਲੇ ਨੂੰ ਪਿਆਰ ਕਰਦਾ। ਸੇਹ ਦਾ ਤਕਲਾ ਕਿਸੇ ਦੇ ਘਰ ਕੋਈ ਸੁੱਟ ਜਾਵੇ, ਮਨੁੱਖ ਦੇ ਸਿਰ ਦੇ ਵਾਲ ਜਾਂ ਊਠ ਦੇ ਪੈਰ ਦੀ ਹੱਡੀ ਕਿਸੇ ਦੀ ਸਵਾਤ ਜਾਂ ਵਿਹੜੇ ਵਿੱਚ ਦੱਬ ਜਾਵੇ, ਵਿਸ਼ਵਾਸ ਕੀਤਾ ਜਾਂਦਾ ਹੈ ਉਸ ਘਰੋਂ ਲੜਾਈ ਕਦੇ ਨਹੀਂ ਜਾਂਦੀ। ਕਿਸੇ ਨੂੰ ਸੱਪ ਲੜ ਜਾਏ ਤਾਂ ਸੱਪ ਲੜਿਆ ਨਹੀਂ ਕਿਹਾ ਜਾਂਦਾ, ਸਗੋਂ ਉਸ ਨੂੰ ਮਿਹਰ ਹੋਈ ਜਾਂ ਕੀੜਾ ਡੱਸਿਆ ਆਖਦੇ ਹੈ। ਅਖੇ ਸੱਪ ਲੜਿਆ ਕਹਿਣ ਨਾਲ ਵਿਉ ਵਧੇਰੇ ਚੜ੍ਹਦੀ ਹੈ ਤੇ ਗੁੱਗਾ ਪੀਰ ਗੁੱਸੇ ਹੋ ਕੇ ਫਿਰ ਜਾਨ ਹੀ ਕੱਢ ਦਿੰਦਾ ਹੈ। ਗੁੱਗੇ ਦੀ ਚੌਂਕੀ ਭਰਨੀ ਗੁੱਗਾ ਨੌਮੀ ਤੇ ਅਨੰਤ ਚੌਦਸ ਨੂੰ ਗੁੱਗੇ ਦੀ ਮਾੜੀ ਤੇ ਜਾ ਕੇ ਮਿੱਟੀ ਕੱਢਣੀ, ਗੁੱਗੇ ਨੂੰ ਖੁਸ਼ ਰੱਖਣਾ। ਖੁਸ਼ ਰੱਖਣ ਲਈ ਇੰਨੀ ਕੁ ਸਾਧਨਾ ਜ਼ਰੂਰੀ ਹੈ। ਜੇ ਗੁੱਗੇ ਦੀ ਮਾੜੀ ਦੂਰ ਹੋਣ ਕਾਰਨ ਨਾ ਜਾਇਆ ਜਾ ਸਕੇ ਤਾਂ ਪਿੰਡ ਵਾਲੇ ਨੇੜੇ ਲੱਗਦੀ ਕਿਸੇ ਉੱਚੀ ਦੈੜ ਵੱਡੇ ਟਿੱਬੇ ਉੱਤੇ ਹੀ ਮੂੰਹ ਹਨੇਰੇ ਮਿੱਟੀ ਕੱਢ ਕੇ ਮਨ ਦਾ ਬੋਝ ਲਾਹ ਆਉਂਦੇ ਆ। ਜਿਸ ਡੰਗਰ ਜਾਂ ਬੰਦੇ ਨੂੰ ਇਸ ਵਾਰੇ ਸੱਪ ਲੜਿਆ ਹੋਵੇ ਉਸ ਨੂੰ ਗੁੱਗੇ ਦੀ ਮਾੜੀ ਉੱਤੇ ਜਾ ਕੇ ਚੌਂਕੀ ਭਰਵਾਈ ਜਾਂਦੀ ਹੈ। ਕਈ ਗੁੱਗਾ ਭਗਤ ਕਿ ਆਉਂਦੇ ਵਰੇ ਗੁੱਗਾ ਪੀਰ ਸੁੱਖ ਰੱਖੇਗਾ, ਪੇਸ਼ਗੀ ਹੀ ਚੌਂਕੀ ਭਰ ਆਉਂਦੇ ਆ। ਜੇ ਸੱਪ ਸਲੂੰਡੀ ਤੋਂ ਵਰ੍ਹਾ ਚੰਗਾ ਨਿਕਲ ਜਾਵੇ ਤਾਂ ਇਸ ਚੌਂਕੀ ਭਰੀ ਦਾ ਫਲ ਸਮਝ ਕੇ ਹਿਸਾਬ ਜਮ੍ਹਾਂ ਖਰਚ ਕਰਕੇ ਬਰਾਬਰ ਹੋ ਜਾਂਦਾ। ਕਹਿੰਦੇ ਧਰਤੀ ਵਿੱਚ ਭੈੜਿਆਂ ਜੀਵਾਂ ਦੀ ਕੋਈ ਤੋਟ ਹੈ, ਜੇ ਗੁੱਗੇ ਦੀ ਚੌਂਕੀ ਭਰੀ ਹੈ ਤਾਂ ਸਾਰਾ ਸਾਲ ਸਹੀ ਲੰਘੇਗਾ। ਦੋਸਤੋ, ਇਹ ਤਾਂ ਅਸੀਂ ਆਪਣੀ ਗੱਲਬਾਤ ਵਹਿਮਾਂ ਭਰਮਾਂ ਦੀ ਗੱਲ ਕੀਤੀ। ਮੈਂ ਤੁਹਾਨੂੰ ਫਿਰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹ ਸਿਰਫ ਆਪਾਂ ਪੁਰਾਣੀਆਂ ਗੱਲਾਂ ਚੇਤੇ ਕਰ ਰਹੇ ਹਾਂ। ਪੁਰਾਣੇ ਸਮੇਂ ਦੇ ਜਿਹੜੇ ਵਹਿਮ ਭਰਮ ਹੁੰਦੇ ਸੀ, ਮੈਂ ਖੁਦ ਦੇਖਿਆ ਹੁੰਦੇ ਬਹੁਤ ਸਾਰੇ ਜਿਹੜੇ ਪੁਰਾਣੇ ਸੱਜਣ ਮਿੱਤਰ ਹੈ, ਉਹਨਾਂ ਨੇ ਜਿਹੜੇ ਪਿੰਡਾਂ ਦੇ ਵਿੱਚ ਰਹੇ ਉਹਨੂੰ ਸਭ ਪਤਾ ਹੈ। ਪਿੰਡਾਂ ਦੇ ਵਿੱਚ ਇਹੋ ਜਿਹਾ ਆਮ ਹੀ ਜੇ ਕਿੱਤਾ ਚੱਲਦਾ ਸੀਗਾ ਵਹਿਮਾਂ ਭਰਮਾਂ ਦਾ, ਪਰ ਅੱਜ ਲੋਕ ਸਿਆਣੇ ਹੋ ਗਏ ਆ। ਅੱਜ ਕੱਲ੍ਹ ਵਹਿਮਾਂ ਭਰਮਾਂ ਨੂੰ ਛੱਡ ਗਏ ਹੈ ਤੇ ਚੰਗੀ ਗੱਲ ਹੈ, ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਿਆ ਜਾਵੇ, ਇਹ ਜ਼ਰੂਰੀ ਹੈ। ਵਿਗਿਆਨ ਅੱਜ ਕੱਲ੍ਹ ਸਭ ਕੁਛ ਹੈ, ਵਿਗਿਆਨ ਨੂੰ ਧਾਰਨ ਕਰਕੇ ਆਪਾਂ ਆਪਦੇ ਮਨ ਨੂੰ, ਅਚੇਤ ਮਨ ਜਿਹੜਾ ਸਾਡਾ ਹੈਗਾ, ਜਿਹਦੇ ਵਿੱਚ ਵਹਿਮ ਭਰਮ ਬੜੇ ਹੁੰਦੇ ਆ, ਉਹਨਾਂ ਨੂੰ ਅਸੀਂ ਬਾਹਰ ਕੱਢ ਸਕਦੇ ਹਾਂ। ਤੇ ਦੋਸਤੋ,
ਇਹ ਸੀ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ, ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਲਿਖੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ। ਦੋਸਤੋ, ਤੁਸੀਂ ਵੀ ਕੋਈ ਕਹਾਣੀ ਜਾਂ ਕੋਈ ਆਪਣੀ ਰਚਨਾ ਮੈਨੂੰ ਭੇਜਣੀ ਚਾਹੁੰਦੇ ਹੋ ਤਾਂ ਮੇਰਾ ਈਮੇਲ ਦਾ ਐਡਰੈਸ ਹੈ satwinderrajpal@gmail.com। ਇਸ 'ਤੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ। ਮੈਂ ਤੁਹਾਡੀ ਕਹਾਣੀ ਜਾਂ ਹੋਰ ਰਚਨਾ ਨੂੰ ਜ਼ਰੂਰ ਆਪਣੇ ਪ੍ਰੋਗਰਾਮ ਦੇ ਸ਼ਾਮਲ ਕਰਾਂਗਾ, ਤੁਹਾਡੇ ਨਾਂ ਦਾ ਜ਼ਿਕਰ ਵੀ ਕਰਾਂਗਾ। ਜਾਂ ਤੁਸੀਂ ਮੈਨੂੰ ਮੇਰੇ WhatsApp number 9878800782 ਤੇ ਭੇਜ ਸਕਦੇ ਹੋ। ਚੰਗੀ ਸੋਹਣੀ ਲਿਖਤ ਹੋਵੇ, ਸਮਾਜਿਕ ਲਿਖਤ ਹੋਵੇ ਤੇ ਸਾਡੇ ਪਰਿਵਾਰਾਂ ਦੇ ਵਿੱਚ ਸੁਣਨ ਵਾਲੀ ਹੋਵੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਦੋਸਤੋ, ਹੁਣ ਮੈਨੂੰ ਪ੍ਰੋਗਰਾਮ ਖਤਮ ਕਰਨ ਦੀ ਦਿਓ ਇਜਾਜ਼ਤ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਪ੍ਰੋਗਰਾਮ ਮੈਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ ਦੇ ਪਿੰਡ Sikhwala ਤੋਂ ਪੇਸ਼ ਕਰ ਰਿਹਾ ਸਾਂ। ਤੁਹਾਡਾ ਦੋਸਤ ਤੇ ਹੋਸਟ Satwinder Singh Rajpal, ਪਿੰਡ Sikhwala. ਪ੍ਰੋਗਰਾਮ ਨੂੰ ਦੋਸਤੋ ਅਗਾਂਹ ਸ਼ੇਅਰ ਕਰਨਾ ਨਾ ਭੁੱਲਿਓ। ਮੇਰੇ ਚੈਨਲ ਨੂੰ, Satwinder Singh Rajpal YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ।
ਦਰਿਆ ਦੇ ਪਾਣੀ।